ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੀ ਨਵੀਂ ਵੀਡੀਓ ਦੇ ਵਿੱਚ। ਹਾਜ਼ਰ ਹੋਏ ਹਾਂ ਆਪਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਆਪਣੀ ਅੱਜ ਦੀ ਕਹਾਣੀ ਉੱਤਰ ਪ੍ਰਦੇਸ਼ ਦੇ ਇੱਕ ਛੋਟੇ ਜਿਹੇ ਪਿੰਡ ਦੀ ਕਹਾਣੀ ਆ। ਉੱਤਰ ਪ੍ਰਦੇਸ਼ ਦੇ ਵਿੱਚ ਇੱਕ ਕੁੜੀ ਜਿਹਦਾ ਨਾਮ ਲਕਸ਼ਮੀ। ਲਕਸ਼ਮੀ ਇੱਕ ਗਰੀਬ ਘਰ ਦੀ ਕੁੜੀ ਕੁੜੀ ਆ। ਲਕਸ਼ਮੀ ਦੇ ਪਿਤਾ ਨੂੰ ਆਪਦੀ ਧੀ ਦੇ ਵਿਆਹ ਦਾ ਬੜਾ ਫਿਕਰ ਆ। ਇੱਕ ਦਿਨ ਲਕਸ਼ਮੀ ਵਾਸਤੇ ਇੱਕ ਰਿਸ਼ਤਾ ਆਉਂਦਾ ਤੇ ਉਹਦਾ ਪਿਓ ਆ ਜਿਹੜਾ ਜਰਾ ਦੇਰ ਨਹੀਂ ਲਾਉਂਦਾ, ਮੁੰਡੇ ਨੂੰ ਵੇਖ ਕੇ ਆਉਂਦਾ ਤੇ ਰਿਸ਼ਤਾ ਪੱਕਾ ਕਰ ਆਉਂਦਾ। ਦੋ ਦਿਨਾਂ ਦੇ ਵਿੱਚ ਹੀ ਲਕਸ਼ਮੀ ਦਾ ਚੁੰਨੀ ਚੜਾਵਾ ਕਰਨਾ ਹੁੰਦਾ। ਮੁੰਡੇ ਵਾਲੇ ਕਹਿੰਦੇ ਆ ਵੀ ਅਸੀਂ ਵਿਆਹ ਕਰਨਾ ਚਾਹੁੰਦੇ ਆ, ਪਰ ਲਕਸ਼ਮੀ ਦਾ ਪਿਤਾ ਕਹਿੰਦਾ ਕਿ ਦੇਖੋ, ਭਾਵੇਂ ਇੱਕ ਹਫ਼ਤੇ ਦਾ ਟਾਈਮ ਲੈ ਲਓ, ਵੀ ਤੁਸੀਂ ਜਿੰਨੀ ਬਰਾਤ ਨੇ ਆਉਣਾ ਹੋਇਆ ਆ ਜਿਓ, ਵੀ ਆਪਣੇ ਵੱਲੋਂ ਮੈਂ ਥੋੜ੍ਹਾ ਘੱਟ ਹੀ ਕਰੂੰਗਾ। ਤੇ ਫਿਰ ਮੁੜ ਕੇ ਮੁੰਡੇ ਵਾਲੇ ਆ ਜਿਹੜੇ ਉਹ ਸੋਚਦੇ ਆ ਵੀ ਚਲ ਕਾਹਨੂੰ ਇੰਨਾ ਖਰਚ ਕਰਾਉਣਾ, ਉਹ ਪੰਦਰਾਂ ਵੀਹ ਕੁ ਬੰਦਿਆਂ ਦਾ ਦੱਸਦੇ ਆ ਵੀ ਵੀਹ ਕੁ ਬੰਦਿਆਂ ਦੀ ਬਰਾਤ ਆਊਗੀ। ਚਲੋ ਇੱਕ ਹਫ਼ਤੇ ਬਾਅਦ ਵੀਹ ਕੁ ਬੰਦੇ ਲੈ ਕੇ ਮੁੰਡੇ ਵਾਲੇ ਆ ਜਿਹੜੇ ਉਹ ਲਕਸ਼ਮੀ ਨੂੰ ਵਿਆਹੁਣ ਲਈ ਚਲੇ ਜਾਂਦੇ ਆ। ਲਕਸ਼ਮੀ ਆ ਜਿਹੜੀ ਉਹਦੇ ਪਾਪਾ ਹਨਾ ਲਕਸ਼ਮੀ ਦੀ ਵਿਦਾਈ ਕਰਦੇ ਆ ਬੜੇ ਉਦਾਸ, ਬੜੀਆਂ ਨਮ ਅੱਖਾਂ ਨਾਲ, ਸਾਰਾ ਪਰਿਵਾਰ ਰੋਂਦਾ। ਲਕਸ਼ਮੀ ਆਪਣੇ ਸਹੁਰੇ ਘਰ ਆ ਜਾਂਦੀ ਆ। ਲਕਸ਼ਮੀ ਦੇ ਘਰ ਵਾਲੇ ਦਾ ਨਾਮ ਬਨਵਾਰੀ ਹੁੰਦਾ। ਬਨਵਾਰੀ ਬਾਹਲਾ ਜ਼ਿਆਦਾ ਪੜ੍ਹਿਆ ਲਿਖਿਆ ਤਾਂ ਨਹੀਂ ਸੀ, ਪਰ ਉਹ ਮਿਹਨਤੀ ਸੀ, ਕੋਈ ਬਹੁਤਾ ਅਮੀਰ ਵੀ ਨਹੀਂ ਸੀ। ਹੁਣ ਲਕਸ਼ਮੀ ਨੇ ਵੀ ਹੈ ਨਾ ਕੋਈ ਬਹੁਤੀ ਪੜ੍ਹਾਈ ਨਹੀਂ ਕੀਤੀ ਹੁੰਦੀ ਅਤੇ ਲਕਸ਼ਮੀ ਦੇ ਪਿਤਾ ਨੇ ਆਪਣੀ ਹੈਸੀਅਤ ਦੇ ਮੁਤਾਬਕ ਵਧੀਆ ਮੁੰਡਾ ਦੇਖਿਆ ਅਤੇ ਆਪਣੀ ਧੀ ਦਾ ਵਿਆਹ ਕੀਤਾ। ਚਲੋ ਲਕਸ਼ਮੀ ਆਪਣੇ ਸਹੁਰੇ ਘਰ ਆਉਂਦੀ ਆ। ਸਹੁਰੇ ਘਰ ਦੋ ਦਿਨ ਰਹਿਣ ਤੋਂ ਬਾਅਦ ਲਕਸ਼ਮੀ ਹੈ ਨਾ, ਹਰ ਇੱਕ ਕਿਤੇ ਰੀਤ ਆ ਵੀ ਜਦੋਂ ਕੁੜੀਆਂ ਸਹੁਰੇ ਘਰ ਆਉਂਦੀਆਂ ਤਾਂ ਉਸ ਤੋਂ ਬਾਅਦ ਉਹ ਪਿੰਡ ਫੇਰਾ ਪਾ ਕੇ ਆਉਂਦੀਆਂ। ਤਾਂ ਜਿਹੜਾ ਬਨਵਾਰੀ ਆ ਉਹ ਲਕਸ਼ਮੀ ਨੂੰ ਕਹਿੰਦਾ ਕਿ ਆਪਾਂ ਚੱਲਾਂਗੇ ਤੇਰੇ ਪਿੰਡ ਮਿਲਣ, ਵੀ ਤੈਨੂੰ ਇੱਕ ਦਿਨ ਲਵਾ ਕੇ ਮੈਂ ਤੈਨੂੰ ਮੋੜ ਲਿਆਉਂਗਾ। ਲਕਸ਼ਮੀ ਕਹਿੰਦੀ ਵੀ ਸਾਡੇ ਤਾਂ ਇਹ ਰਿਵਾਜ ਆ ਵੀ ਕੁੜੀਆਂ ਇੱਕ ਹਫ਼ਤਾ ਲਾ ਕੇ ਆਉਂਦੀਆਂ ਨੇਗੀਆਂ। ਤੇ ਬਨਵਾਰੀ ਕਹਿੰਦਾ ਚੱਲ ਤੇਰੀ ਮਰਜ਼ੀ ਆ ਵੀ ਤੂੰ ਚਲੀ ਜਾ। ਤੇ ਉਹ ਕਹਿੰਦਾ ਵੀ ਤੈਨੂੰ ਲੈਣ ਕੌਣ ਆਊ? ਉਹ ਕਹਿੰਦੀ ਵੀ ਤੁਸੀਂ ਫੋਨ ਕਰ ਲਓ। ਚਲੋ ਬਨਵਾਰੀ ਆਪਣੇ ਸਹੁਰੇ ਘਰ ਫੋਨ ਕਰਦਾ ਲਕਸ਼ਮੀ ਦੇ ਪਿਓ ਨੂੰ। ਲਕਸ਼ਮੀ ਦਾ ਪਿਓ ਕਹਿੰਦਾ ਕਿ ਪੁੱਤਰ ਵੀ ਮੈਂ ਤਾਂ ਹਨਾ ਬਜ਼ੁਰਗ ਬੰਦਾ ਤੇ ਮੇਰੀ ਇੱਕੋ ਇੱਕ ਧੀ ਆ, ਵੀ ਮੇਰੇ ਕਿਹੜਾ ਕੋਈ ਪੁੱਤ ਆ ਵੀ ਇਹਨੂੰ ਲੈ ਜੂ, ਵੀ ਤੂੰ ਐਂ ਕਰ ਜੇ ਤੂੰ ਛੱਡ ਜੇ। ਉਹ ਕਹਿੰਦਾ ਕਿ ਠੀਕ ਆ। ਚਲੋ ਲਕਸ਼ਮੀ ਦੇ ਘਰ ਵਾਲਾ ਬਨਵਾਰੀ ਆ ਜਿਹੜਾ ਉਹ ਲਕਸ਼ਮੀ ਨੂੰ ਛੱਡਣ ਉਹਦੇ ਪੇਕੇ ਚਲਿਆ ਜਾਂਦਾ। ਪੇਕੇ ਜਾਂਦਿਆਂ ਜਾਂਦਿਆਂ ਨੂੰ ਸ਼ਾਮ ਹੋ ਜਾਂਦੀ ਆ। ਭਾਵੇਂ ਕਿ ਉਹ ਮੁੜਨ ਦਾ ਸੋਚ ਕੇ ਆਇਆ ਸੀ, ਪਰ ਲਕਸ਼ਮੀ ਦੇ ਮਾਤਾ ਪਿਤਾ ਹਨਾ ਆਪਣੇ ਜਵਾਈ ਨੂੰ ਕਹਿੰਦੇ ਆ ਕਿ ਤੂੰ ਪਹਿਲੀ ਵਾਰ ਘਰ ਆਇਆ, ਤੂੰ ਇਸ ਤਰ੍ਹਾਂ ਕਿਵੇਂ ਮੁੜ ਜਾਏਗਾ, ਨਾਲੇ ਤੈਨੂੰ ਜਾਂਦੇ ਜਾਂਦੇ ਹਨੇਰਾ ਹੋ ਜੂ, ਸਾਈਕਲ ਤੇ ਆਏ ਹੁੰਦੇ ਆ ਉਹ ਦੋਨੋਂ, ਵੀ ਤੂੰ ਅੱਜ ਰਹਿ। ਚਲੋ ਲਕਸ਼ਮੀ ਦੇ ਘਰ ਵਾਲਾ ਪਹਿਲੇ ਦਿਨ ਹਨਾ ਆਪਣੇ ਸਹੁਰੇ ਘਰ ਆਇਆ ਸੀ, ਪਹਿਲੀ ਰਾਤ ਉਹ ਉਹਦੀ ਸਹੁਰੇ ਘਰ ਸੀ, ਚਲੋ ਰਹਿ ਜਾਂਦਾ।
ਲਕਸ਼ਮੀ ਆਪਣੀ ਮਾਂ ਦੇ ਨਾਲ ਲੱਗ ਕੇ ਵਧੀਆ ਖਾਣਾ ਤਿਆਰ ਕਰਵਾਉਂਦੀ ਆ। ਘਰ ਦੇ ਵਿੱਚ ਜਵਾਈ ਆਇਆ ਸੀ, ਚਲੋ ਸਾਰੇ ਜਣੇ ਖੁਸ਼ ਹੁੰਦੇ ਆ, ਖਾਣਾ ਖਾਂਦੇ ਆ, ਗੱਲਾਂ ਬਾਤਾਂ ਕਰਦੇ ਆ ਤੇ ਉਸ ਤੋਂ ਬਾਅਦ ਲਕਸ਼ਮੀ ਤੇ ਉਹਦੇ ਘਰ ਵਾਲਾ ਇੱਕ ਕਮਰੇ 'ਚ ਸੌਂ ਜਾਂਦੇ ਆ। ਤੇ ਸਵੇਰ ਹੁੰਦੀ ਆ ਜਦੋਂ ਬਨਵਾਰੀ ਦੀ ਅੱਖ ਖੁੱਲ੍ਹਦੀ ਆ, ਕਾਫੀ ਦਿਨ ਚੜ੍ਹ ਚੁੱਕਿਆ ਸੀ, ਪਰ ਲਕਸ਼ਮੀ ਆ ਜਿਹੜੀ ਉਹ ਉਹਦੀ ਆਵਾਜ਼ ਆ ਰਹੀ ਹੁੰਦੀ ਆ ਵੀ ਜਿਵੇਂ ਕਿਸੇ ਨਾਲ ਬੋਲ ਰਹੀ ਹੋਵੇ। ਉਹ ਸੋਚਦਾ ਵੀ ਆਹ ਕੀ ਹੋ ਗਿਆ। ਉਹ ਉੱਠ ਕੇ ਆਉਂਦਾ ਤੇ ਲਕਸ਼ਮੀ ਆ ਜਿਹੜੀ, ਲਕਸ਼ਮੀ ਦੇ ਜਿਹੜੇ ਗੁਆਂਢੀ ਨੇ ਉਹ ਉਹਨਾਂ ਨਾਲ ਲੜ ਰਹੇ ਹੁੰਦੇ ਆ ਤੇ ਲਕਸ਼ਮੀ ਉਹਨਾਂ ਨੂੰ ਇਹ ਕਹਿ ਰਹੀ ਹੁੰਦੀ ਆ ਵੀ ਤੁਸੀਂ ਸਾਡਾ ਖਹਿੜਾ ਕਿਉਂ ਨਹੀਂ ਛੱਡਦੇ। ਜਿਹੜੇ ਗੁਆਂਢੀ ਹੁੰਦੇ ਆ ਉਹ ਲਕਸ਼ਮੀ ਦੇ ਪਿਓ ਨੂੰ ਕੁੱਟਣ ਮਾਰਨ ਤੱਕ ਜਾਂਦੇ ਹੁੰਦੇ ਆ। ਉਹ ਹਟਾ ਰਹੀ ਹੁੰਦੀ ਆ, ਤਾਂ ਹੀ ਉਹਦੀ ਉੱਚੀ ਆਵਾਜ਼ ਆ ਰਹੀ ਹੁੰਦੀ ਆ। ਲਕਸ਼ਮੀ ਨੇ ਬੜਾ ਜ਼ੋਰ ਲਾਇਆ ਉਹਨਾਂ ਨੂੰ ਚੁੱਪ ਕਰਾਉਣ ਦਾ, ਪਰ ਉਹ ਚੁੱਪ ਨਹੀਂ ਕਰਦੇ। ਤੇ ਜਦੋਂ ਬਨਵਾਰੀ ਨੂੰ ਇਹ ਗੱਲ ਪਤਾ ਲੱਗਦੀ ਹੈ ਤੇ ਬਨਵਾਰੀ ਭੱਜਿਆ ਆਉਂਦਾ, ਉਹ ਵੇਖਦਾ ਹਨਾ ਵੀ ਕੌਣ ਆ ਜਿਹੜਾ ਇਹ ਲੜ ਰਿਹਾ। ਤੇ ਚਲੋ ਉਹ ਆਉਂਦਾ ਤਾਂ ਜਿਹੜੇ ਗੁਆਂਢੀ ਆ ਉਹ ਜਾਣ ਜਾਣ ਕੇ ਉੱਚੀ ਉੱਚੀ ਬੋਲਣ ਲੱਗ ਜਾਂਦੇ ਆ। ਲਕਸ਼ਮੀ ਦੇ ਪਿਓ ਨੂੰ ਕਹਿੰਦੇ ਆ ਵੀ ਤੂੰ ਟਕਿਆ ਰਹਿ, ਟਕਿਆ ਰਹਿ, ਵੀ ਤੂੰ ਸਾਡੀ ਜ਼ਮੀਨ ਨੱਪੀ ਆ, ਅਸੀਂ ਤੈਨੂੰ ਪਹਿਲਾਂ ਵੀ ਕਹਿੰਦੇ ਰਹੇ ਤੂੰ ਸਾਡੀ ਜ਼ਮੀਨ ਛੱਡ ਦੇ, ਵੀ ਨਹੀਂ ਤਾਂ ਜਿਹੜਾ ਕੁਛ ਤੇਰੀ ਧੀ ਨਾਲ ਕੀਤਾ ਸੀ ਉਹ ਤੇਰੇ ਘਰ ਵਾਲੀ ਨਾਲ ਵੀ ਕਰਾਂਗੇ। ਨਾਲੇ ਜਿਹੜੀਆਂ ਕਰਤੂਤਾਂ ਤੇਰੀ ਧੀ ਦੀਆਂ ਤੂੰ ਲੁਕੋਈ ਬੈਠਾ ਨਾ, ਜੇ ਅਸੀਂ ਜੱਗ ਜ਼ਾਹਰ ਕਰਤੀਆਂ ਤਾਂ ਤੂੰ ਕਿਤੇ ਮੂੰਹ ਦਿਖਾਉਣ ਜੋਗਾ ਨਹੀਂ ਰਹਿਣਾ। ਇਹ ਗੱਲ ਆ ਜਦੋਂ ਬਨਵਾਰੀ ਸੁਣ ਲੈਂਦਾ, ਉਹ ਸੋਚਦਾ ਵੀ ਗਵਾਂਢੀ ਐਂ ਮਿਹਣੇ ਕਿਉਂ ਦਿੰਦੇ ਆ, ਉਹਨੂੰ ਗੁੱਸਾ ਆ ਜਾਂਦਾ। ਉਹ ਕੀ ਕਰਦਾ ਗਾ, ਉਹ ਉਹਨਾਂ ਨੂੰ ਹਨਾ ਉਹਨਾਂ ਨਾਲ ਲੜਨ ਲੱਗਦਾ। ਪਰ ਲਕਸ਼ਮੀ ਦਾ ਪਿਓ ਕਹਿੰਦਾ ਵੀ ਨਹੀਂ ਪੁੱਤ, ਤੂੰ ਜਵਾਈ ਭਾਈ ਆਂਗਾ, ਵੀ ਪਹਿਲੇ ਦਿਨ ਤੂੰ ਆਇਆ, ਵੀ ਤੂੰ ਚੁੱਪ ਕਰ ਜਾ। ਚਲੋ ਹੋਰ ਆਂਢ ਗੁਆਂਢ ਇਕੱਠਾ ਹੋ ਜਾਂਦਾ ਤੇ ਲੋਕਾਂ ਨੂੰ ਜਦੋਂ ਪਤਾ ਲੱਗਦਾ ਵੀ ਇਹਨਾਂ ਦੇ ਘਰ ਦਾ ਜਵਾਈ ਆਇਆ, ਚਲੋ ਗਵਾਂਢੀਆਂ ਨੂੰ ਚੁੱਪ ਕਰਾਉਣ ਦੀ ਕੋਸ਼ਿਸ਼ ਕਰਦੇ ਆ, ਪਰ ਗਵਾਂਢੀ ਆ ਜਿਹੜਾ ਪੂਰਾ ਗੁੱਬ ਘਵਾਟ ਕੱਟ ਕੇ ਕੱਢ ਕੇ ਉੱਥੋਂ ਜਾਂਦੇ ਆ। ਪਰ ਹੁਣ ਬਨਵਾਰੀ ਦੇ ਦਿਮਾਗ ਦੇ ਵਿੱਚ ਇੱਕ ਗੱਲ ਜਿਹੜੀ ਵਾਰ-ਵਾਰ ਆ ਰਹੀ ਸੀ ਵੀ ਗੁਆਂਢੀਆਂ ਦੇ ਦਿੱਤੇ ਤਾਨੇ ਮਿਹਣੇ। ਤੇ ਚਲੋ ਬਨਵਾਰੀ ਅੰਦਰ ਆਉਂਦਾ ਤੇ ਲਕਸ਼ਮੀ ਨੂੰ ਅੰਦਰ ਲਿਜਾ ਕੇ ਪੁੱਛਦਾ ਕਿ ਲਕਸ਼ਮੀ, ਵੀ ਗੁਆਂਢੀ ਇਹ ਕਿਉਂ ਕਹਿ ਰਹੇ ਸੀ ਵੀ ਤੇਰੀ ਧੀ ਦੀਆਂ ਕਰਤੂਤਾਂ, ਵੀ ਕੀ ਗੱਲ ਹੋਈ ਆ, ਵੀ ਨਾਲੇ ਉਹਨਾਂ ਨੇ ਇਹ ਕਿਉਂ ਕਿਹਾ ਵੀ ਜਿਹੜਾ ਕੁਛ ਤੇਰੀ ਧੀ ਨਾਲ ਕੀਤਾ ਤੇਰੇ ਘਰ ਵਾਲੀ ਨਾਲ ਕਰਾਂਗੇ, ਵੀ ਮੈਨੂੰ ਗੱਲ ਕੁਛ ਹੋਰ ਲੱਗਦੀ ਆ, ਵੀ ਤੂੰ ਮੈਨੂੰ ਦੱਸ। ਉਹ ਕਹਿੰਦੀ ਕਿ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ। ਉਹ ਕਹਿੰਦਾ ਲਕਸ਼ਮੀ ਦੇਖ, ਆਪਣੇ ਰਿਸ਼ਤੇ ਦੀ ਸ਼ੁਰੂਆਤ ਆ, ਵਿਸ਼ਵਾਸ ਤੇ ਆਪਣਾ ਰਿਸ਼ਤਾ ਜਿਹੜਾ ਅੱਗੇ ਵਧੂਗਾ, ਵੀ ਮੈਨੂੰ ਤੂੰ ਪੂਰੀ ਗੱਲ ਦੱਸ ਵੀ ਉਹਨਾਂ ਨੇ ਐਂ ਕਿਉਂ ਕਿਹਾ। ਲਕਸ਼ਮੀ ਦਾ ਪਿਓ ਆ ਜਿਹੜਾ ਉਹ ਆਪਣੇ ਜਵਾਈ ਅੱਗੇ ਝੋਲੀ ਅੱਡਦਾ ਤੇ ਹੱਥ ਜੋੜ ਕੇ ਉਹਨੂੰ ਕਹਿ ਦਿੰਦਾ ਵੀ ਪੁੱਤ, ਮੇਰੀ ਇੱਜ਼ਤ ਤੇਰੇ ਹੱਥ ਆ ਹਨਾ, ਵੀ ਜੇ ਤੂੰ ਸੱਚ ਜਾਣਨਾ ਚਾਹਣਾ ਮੈਂ ਤੈਨੂੰ ਸੱਚ ਦੱਸ ਦੂੰ, ਪਰ ਸੱਚ ਥੋੜ੍ਹਾ ਜਿਹਾ ਕੌੜਾ ਗਾ। ਉਹ ਕਹਿੰਦਾ ਕਿ ਤੁਸੀਂ ਮੈਨੂੰ ਸੱਚ ਦੱਸੋ। ਚਲੋ ਲਕਸ਼ਮੀ ਦਾ ਪਿਓ ਆ ਜਿਹੜਾ ਉਹ ਬਨਵਾਰੀ ਨੂੰ ਦੱਸਦਾ ਵੀ ਪੁੱਤ, ਇਹ ਨਾ ਸਾਰੇ ਪਿੰਡ ਦੇ ਗੁੰਡੇ ਬੰਦੇ ਆ, ਵੀ ਜਿਹੜੀ ਮੇਰੀ ਜ਼ਮੀਨ ਸੀ, ਮੇਰੀ ਪੁਸ਼ਤੈਨੀ ਜ਼ਮੀਨ ਸੀ, ਉਹ 'ਤੇ ਇਹ ਕਬਜ਼ਾ ਕਰੀ ਬੈਠੇ ਆ ਤੇ ਕੁਛ ਕੁ ਜ਼ਮੀਨ ਆ ਜਿਹੜੀ ਹੈ ਨਾ ਮੈਂ ਕੋਰਟ ਦੇ ਵਿੱਚ ਕੇਸ ਕਰਕੇ ਇਹਨਾਂ ਤੋਂ ਕਬਜ਼ਾ ਛਡਾਉਣਾ ਸੀ। ਚਲੋ ਪੁਲਿਸ ਦੀ ਮਦਦ ਨਾਲ ਮੈਂ ਆਪਣੀ ਜ਼ਮੀਨ ਦਾ ਕੁਛ ਕੁ ਦਾ ਕਬਜ਼ਾ ਲੈ ਲਿਆ ਤੇ ਉਦੋਂ ਤੋਂ ਹੀ ਇਹ ਗੱਲ ਆ ਜਿਹੜੀ ਇਹਨਾਂ ਨੂੰ ਰੜਕਦੀ ਆ ਤੇ ਇਹਨਾਂ ਨੇ ਮਤਲਬ ਲਕਸ਼ਮੀ ਨਾਲ ਬਹੁਤ ਗਲਤ ਕੀਤਾ, ਕਿਉਂਕਿ ਇਹ ਬਹੁਤ ਗੰਦੇ ਬੰਦੇ ਨੇ, ਇਹ ਕਿਸੇ ਦੀ ਧੀ ਭੈਣ ਦੀ ਇੱਜ਼ਤ ਨਹੀਂ ਕਰਦੇ ਤੇ ਇਹਨਾਂ ਨੇ ਮੇਰੀ ਧੀ ਦਾ ਬਲਾਤਕਾਰ ਕੀਤਾ।
ਇਹ ਗੱਲ ਸੁਣ ਕੇ ਬਨਵਾਰੀ ਨੂੰ ਬਹੁਤ ਗੁੱਸਾ ਆਉਂਦਾ, ਉਹਦਾ ਖੂਨ ਖੌਲਦਾ ਤੇ ਉਹਨੂੰ ਨਾ ਮਤਲਬ ਬਹੁਤ ਗੁੱਸਾ ਆਉਂਦਾ। ਉਹ ਕੀ ਕਰਦਾ, ਉਹ ਨਾ ਘਰ ਦੇ ਵਿੱਚ ਇੱਕ ਕੁਹਾੜੀ ਪਈ ਹੁੰਦੀ ਆ, ਉਹ 'ਤੇ ਉਹਦੀ ਨਿਗਾਹ ਪੈਂਦੀ ਆ। ਉਹ ਕੁਹਾੜੀ ਚੱਕਦਾ ਤੇ ਕੁਹਾੜੀ ਚੱਕ ਕੇ ਉਹ ਗੁਆਂਢੀਆਂ ਦੇ ਘਰ ਵੱਲ ਭੱਜਦਾ। ਇਸ ਤੋਂ ਪਹਿਲਾਂ ਕਿ ਲਕਸ਼ਮੀ ਤੇ ਉਹਦਾ ਪਿਓ ਉਹਨੂੰ ਰੋਕਦੇ, ਉਹਨਾਂ ਤੋਂ ਛੁਡਾ ਕੇ ਭੱਜ ਜਾਂਦਾ। ਜਿਹੜਾ ਬੰਦਾ ਲਕਸ਼ਮੀ ਦੇ ਪਿਓ ਨੂੰ ਮਿਹਣੇ ਦੇ ਕੇ ਗਿਆ ਹੁੰਦਾ, ਉਹ ਹਜੇ ਘਰ ਹੀ ਵੜਿਆ ਹੁੰਦਾ ਤੇ ਉਹ ਚੱਕ ਕੇ ਜਾ ਕੇ ਉਹਦੇ ਸਿਰ 'ਚ ਕੁਹਾੜੀ ਮਾਰਦਾ। ਇਹ ਸਾਰਾ ਕੁਛ ਇੰਨੀ ਕਾਹਲੀ ਦੇ ਵਿੱਚ ਹੁੰਦਾ ਵੀ ਕਿਸੇ ਨੂੰ ਕੁਛ ਵੀ ਪਤਾ ਨਹੀਂ ਲੱਗਦਾ ਵੀ ਆਹ ਕੀ ਹੋ ਗਿਆ। ਹੁਣ ਇੱਕ ਬੰਦਾ ਜਿਹੜਾ ਨਾਰਮਲ ਬੈਠਾ ਤੇ ਇੱਕ ਬੰਦਾ ਜਾ ਕੇ ਉਹ 'ਤੇ ਹਮਲਾ ਕਰਦਾ, ਕਿਸੇ ਨੂੰ ਸੋਚਣ ਸਮਝਣ ਦਾ ਮੌਕਾ ਨਹੀਂ ਲੱਗਿਆ। ਜਦੋਂ ਉਹਨੇ ਕੁਹਾੜੀ ਇੱਕਦਮ ਉਹਦੇ ਸਿਰ 'ਚ ਮਾਰੀ ਤਾਂ ਉਹ ਬੰਦਾ ਜਿਹੜਾ ਉੱਥੇ ਹੀ ਮਰ ਜਾਂਦਾ। ਉਸ ਬੰਦੇ ਦਾ ਮੁੰਡਾ ਜਿਹੜਾ ਉਹ ਫੇਰ ਮੂਹਰੇ ਆਉਂਦਾ ਬਨਵਾਰੀ ਨੂੰ ਰੋਕਣ ਲਈ, ਬਨਵਾਰੀ ਉਹਦੇ ਵੀ ਕੁਹਾੜੀ ਮਾਰਦਾ। ਚੀਕ ਚਿਹਾੜਾ ਪੈ ਜਾਂਦਾ, ਰੌਲਾ ਪੈ ਜਾਂਦਾ, ਦੋਨੇ ਜਿਹੜੇ ਖੂਨ ਨਾਲ ਲੱਥ-ਪੱਥ ਉੱਥੇ ਡਿੱਗ ਜਾਂਦੇ ਆ ਤੇ ਬਨਵਾਰੀ ਆ ਜਿਹੜਾ ਉੱਥੇ ਹੀ ਖੜ੍ਹਾ ਹੁੰਦਾ। ਇੰਨੇ ਨੂੰ ਲਕਸ਼ਮੀ ਤੇ ਉਹਦਾ ਪਿਓ ਪਿੱਛੇ ਆਉਂਦੇ ਆ ਤੇ ਉਹ ਦੇਖਦੇ ਆ ਹਨਾ ਵੀ ਬਨਵਾਰੀ ਨੇ ਤਾਂ ਇਹਨਾਂ ਨੂੰ ਮਾਰਤਾ, ਵੀ ਨਾ ਮਾਰਿਆ ਤੇ ਵੀ ਇਹਨਾਂ ਦੇ ਸੱਟਾਂ ਬਹੁਤ ਵੱਜੀਆਂ। ਉਹ ਕੀ ਕਰਦਾ ਗਾ ਲਕਸ਼ਮੀ ਦਾ ਪਿਓ ਆਪਣੇ ਜਵਾਈ ਨੂੰ ਤੋਂ ਫੜ ਕੇ ਕੁਹਾੜੀ ਤੇ ਉਹਨੂੰ ਕਹਿੰਦਾ ਵੀ ਤੂੰ ਇੱਦਾਂ ਕਰ, ਤੂੰ ਭੱਜ ਜਾ। ਨਾਲ ਹੀ ਆਪਦੀ ਧੀ ਨੂੰ ਉਹ ਚੜ੍ਹਾ ਦਿੰਦਾ ਸਾਈਕਲ 'ਤੇ ਉਹਨਾਂ ਨੂੰ ਵੀ ਛੇਤੀ ਛੇਤੀ ਭੱਜ ਜਾਓ। ਇੱਕ ਵਾਰ ਤਾਂ ਉਹ ਉੱਥੋਂ ਭੱਜ ਜਾਂਦੇ ਆ, ਪਰ ਪਿੰਡ ਦੇ ਵਿੱਚ ਰੌਲਾ ਪੈ ਜਾਂਦਾ ਹਨਾ ਵੀ ਆਹ ਕੀ ਹੋ ਗਿਆ, ਵੀ ਲਕਸ਼ਮੀ ਦੇ ਘਰ ਵਾਲੇ ਨੇ ਇਹਨਾਂ ਨੂੰ ਮਾਰਤਾ। ਘੁਸਰ ਮੁਸਰ ਸ਼ੁਰੂ ਹੋ ਜਾਂਦੀ ਹੈ ਤੇ ਪੁਲਿਸ ਆ ਜਾਂਦੀ ਆ। ਜਦੋਂ ਪੁਲਿਸ ਆ ਕੇ ਮੌਕਾ ਵੇਖਦੀ ਆ ਤਾਂ ਜਿਹੜਾ ਉਹ ਬੰਦਾ ਸੀ ਗੁਆਂਢੀ ਤੇ ਉਹਦਾ ਮੁੰਡਾ, ਉਹਨਾਂ ਦੋਨਾਂ ਦੀ ਮੌਤ ਹੋ ਚੁੱਕੀ ਹੁੰਦੀ ਆ। ਉਹਨਾਂ ਦੀਆਂ ਲਾਸ਼ਾਂ ਨੂੰ ਪੋਸਟਮਾਰਟਮ ਲਈ ਭੇਜ ਦਿੱਤਾ ਜਾਂਦਾ ਤੇ ਉਸ ਤੋਂ ਬਾਅਦ ਲਕਸ਼ਮੀ ਦੇ ਪਿਓ ਤੇ ਮਾਤਾ ਨੂੰ ਪੁਲਿਸ ਫੜ ਕੇ ਲੈ ਜਾਂਦੀ ਆ, ਕਿਉਂਕਿ ਉਹਨਾਂ ਨੂੰ ਪਤਾ ਸੀ ਵੀ ਊਂ ਤਾਂ ਇਹਦਾ ਜਵਾਈ ਸਾਡੇ ਹੱਥ ਨਹੀਂ ਆਉਣਾ, ਵੀ ਆਪੇ ਧੀ ਆਊਗੀ। ਤੇ ਚਲੋ ਉਹ ਉਹਨਾਂ 'ਤੇ ਨਾ ਤਸ਼ੱਦਦ ਕਰਦੇ ਆ ਤੇ ਉਹਨਾਂ ਨੂੰ ਕਹਿੰਦੇ ਆ ਵੀ ਆਪਣੇ ਜਵਾਈ ਨੂੰ ਪੇਸ਼ ਕਰੋ। ਤੇ ਉਹ ਕਹਿੰਦੇ ਵੀ ਹੁਣ ਅਸੀਂ ਆਪਣੇ ਜਵਾਈ ਨੂੰ ਕਿੱਥੋਂ ਪੇਸ਼ ਕਰੀਏ, ਵੀ ਉਹ ਤਾਂ ਭੱਜ ਗਿਆ। ਤੇ ਨਾਲੇ ਉਹ ਪੁਲਿਸ ਨੂੰ ਕਹਿੰਦੇ ਆ ਵੀ ਜਦੋਂ ਇਹਨਾਂ ਨੇ ਸਾਡੇ 'ਤੇ ਜ਼ੁਲਮ ਕੀਤਾ ਸੀ, ਮੇਰੀ ਧੀ ਨਾਲ ਬਲਾਤਕਾਰ ਕੀਤਾ ਸੀ, ਮੇਰੀ ਧੀ ਨਾਲ ਗਲਤ ਕੀਤਾ ਸੀ, ਉਦੋਂ ਵੀ ਤਾਂ ਮੈਂ ਤੁਹਾਡੇ ਕੋਲ ਆਇਆ ਹੀ ਸੀ ਨਾ, ਤੁਸੀਂ ਉਦੋਂ ਮੇਰੀ ਗੱਲ ਸੁਣੀ? ਉਦੋਂ ਤਾਂ ਤੁਸੀਂ ਮੇਰੀ ਗੱਲ ਨਹੀਂ ਸੁਣੀ, ਹੁਣ ਉਹਨਾਂ ਦੀ ਮੌਤ ਹੋਈ ਤੇ ਤੁਸੀਂ ਮੈਨੂੰ ਫੜ ਲਿਆ। ਤੇ ਚਲੋ ਇਹ ਗੱਲ ਆ ਨਾ ਜਿਹੜੀ ਫੈਲ ਜਾਂਦੀ ਆ। ਇੱਧਰੋਂ ਲਕਸ਼ਮੀ ਨੂੰ ਬੜੀ ਚਿੰਤਾ ਹੁੰਦੀ ਆ। ਲਕਸ਼ਮੀ ਕਹਿੰਦੀ ਆ ਕਿ ਮੈਂ ਆਪਣੇ ਪਿਓ ਨਾਲ ਗੱਲ ਕਰਨਾ ਚਾਹੁੰਦੀ ਆ। ਬਨਵਾਰੀ ਆਪਣੇ ਸਹੁਰੇ ਦਾ ਫੋਨ ਲਾਉਂਦਾ, ਪਰ ਉਹਦਾ ਫੋਨ ਨਹੀਂ ਲੱਗਦਾ ਤੇ ਉਹਨੂੰ ਨਾ ਬੜੀ ਚਿੰਤਾ ਹੋ ਜਾਂਦੀ ਆ ਵੀ ਹੁਣ ਪਤਾ ਨਹੀਂ ਕੀ ਹੋਇਆ ਹੋਊ। ਤੇ ਬਨਵਾਰੀ ਜਿਹੜਾ ਉਹ ਕਹਿੰਦਾ ਵੀ ਵੈਸੇ ਆਪਾਂ ਨੂੰ ਐਂ ਭੱਜਣਾ ਨਹੀਂ ਚਾਹੀਦਾ ਸੀ, ਵੀ ਜੋ ਸੱਚ ਆ ਉਹ ਸੱਚ ਆ, ਵੀ ਮੈਂ ਕਤਲ ਕੀਤਾ ਤੇ ਕੀਤਾ। ਚਲ ਉਹ ਕੀ ਕਰਦਾ, ਦੋ ਦਿਨ ਤਾਂ ਉਹ ਰਹਿੰਦੇ ਆ ਉੱਥੇ। ਬਨਵਾਰੀ ਆਪਦੇ ਮਾਂ ਪਿਓ ਨੂੰ ਕੁਛ ਨਹੀਂ ਦੱਸਦਾ ਤੇ ਲਕਸ਼ਮੀ ਆ ਜਿਹੜੀ ਘਬਰਾਈ ਘਬਰਾਈ ਤਾਂ ਰਹਿੰਦੀ ਆ, ਉਹ ਵੀ ਆਪਣੇ ਸੱਸ ਸਹੁਰੇ ਨੂੰ ਕੁਛ ਨਹੀਂ ਦੱਸਦੀ। ਹੁਣ ਪਿੰਡ ਦੇ ਵਿੱਚ ਕਿਸੇ ਨੂੰ ਨਹੀਂ ਪਤਾ ਸੀ ਵੀ ਬਨਵਾਰੀ ਕਿੱਥੋਂ ਦਾ, ਲਕਸ਼ਮੀ ਕਿੱਥੇ ਵਿਆਹੀ ਆ।
ਕਿਉਂਕਿ ਚੁੱਪ ਚਪੀਤੇ ਜੇ ਵਿਆਹ ਕੀਤਾ ਸੀਗਾ, ਕਿਉਂਕਿ ਲਕਸ਼ਮੀ ਦੇ ਪਿਓ ਨੂੰ ਪਹਿਲਾਂ ਹੀ ਡਰ ਸੀ ਵੀ ਮੇਰੀ ਧੀ ਨਾਲ ਇੰਨਾ ਵੱਡਾ ਕਾਂਡ ਹੋਇਆ, ਤੇ ਉਹ ਗਵਾਂਢੀ ਧਮਕੀ ਵੀ ਦਿੰਦੇ ਰਹਿੰਦੇ ਸੀ ਵੀ ਜਿੱਥੇ ਵੀ ਤੂੰ ਆਪਦੀ ਧੀ ਨੂੰ ਵਿਆਹੇਗਾ, ਅਸੀਂ ਜਾ ਕੇ ਭਾਨੀ ਮਾਰਾਂਗੇ, ਅਸੀਂ ਇਹਦੀ ਜ਼ਿੰਦਗੀ ਬਰਬਾਦ ਕਰਕੇ ਰਹਾਂਗੇ। ਤੇ ਚਲੋ ਹੁਣ ਕਿਸੇ ਨੂੰ ਪਤਾ ਹੈ ਨਹੀਂ ਸੀ। ਪੁਲਿਸ ਆਂਢ ਗੁਆਂਢ ਨੂੰ ਪੁੱਛਦੀ ਆ ਤੇ ਆਂਢੀ ਗੁਆਂਢੀ ਸਾਰੇ ਜਿਹੜੇ ਕਹਿ ਦਿੰਦੇ ਆ ਵੀ ਸਾਨੂੰ ਨਹੀਂ ਪਤਾ ਵੀ ਕਿੱਥੇ ਆ। ਤੇ ਪਰ ਇਧਰੋਂ ਲਕਸ਼ਮੀ ਹੈ ਜਿਹੜੀ ਇੰਨੀ ਘਬਰਾਈ ਹੋਈ ਰਹਿੰਦੀ ਆ, ਤੇ ਬਨਵਾਰੀ ਆ ਜਿਹੜਾ ਉਹ ਦੋ ਦਿਨਾਂ ਬਾਅਦ ਲਕਸ਼ਮੀ ਨੂੰ ਲੈ ਕੇ ਉਹਦੇ ਪੇਕੇ ਘਰ ਆਉਂਦਾ। ਜਦੋਂ ਉਹ ਪੇਕੇ ਘਰ ਆਉਂਦੇ ਆ ਤੇ ਘਰ ਦੇ ਵਿੱਚ ਹਨਾ ਪਸ਼ੂ ਹੁੰਦੇ ਆ ਜਿਹੜੇ, ਉਹ ਵੀ ਭੁੱਖਣ ਭਾਣੇ ਖੜ੍ਹੇ ਹੁੰਦੇ ਆ, ਕਿਉਂਕਿ ਪੁਲਿਸ ਨੇ ਆਂਢੀਆਂ ਗੁਆਂਢੀਆਂ ਨੂੰ ਸਖਤ ਹਦਾਇਤ ਦਿੱਤੀ ਸੀ ਵੀ ਨਾ ਤਾਂ ਇਹਨਾਂ ਦੇ ਕੋਈ ਘਰੇ ਜਾਊਗਾ, ਨਾ ਪਸ਼ੂਆਂ ਨੂੰ ਚਾਰਾ ਪਾਊਗਾ। ਉਹਨਾਂ ਨੂੰ ਪਤਾ ਸੀ ਵੀ ਫੇਰ ਹੀ ਇਹਦੇ ਧੀ ਜਵਾਈ ਆ ਜਿਹੜੇ ਉਹ ਆਉਣਗੇ ਇੱਥੇ। ਤੇ ਪੁਲਿਸ ਦੇ ਜਿਹੜੇ ਬੰਦੇ ਆ ਉਹ ਸਾਦੇ ਕੱਪੜਿਆਂ ਦੇ ਵਿੱਚ ਪਿੰਡ ਦੇ ਵਿੱਚ ਹੀ ਫਿਰਦੇ ਹੁੰਦੇ ਆ। ਜਦੋਂ ਬਨਵਾਰੀ ਤੇ ਲਕਸ਼ਮੀ ਘਰ ਆਉਂਦੇ ਆ ਤੇ ਲਕਸ਼ਮੀ ਆਪਦੇ ਘਰ ਦੀ ਹਾਲਤ ਵੇਖਦੀ ਆ। ਚਲੋ ਉਹ ਪਸ਼ੂਆਂ ਨੂੰ ਪਾਣੀ ਪੂਣੀ ਪਿਲਾਉਂਦੇ ਆ, ਪੱਠੇ ਪੁੱਠੇ ਪਾਉਂਦੇ ਆ, ਤੇ ਇੰਨੇ ਨੂੰ ਪੁਲਿਸ ਆ ਜਿਹੜੀ ਉਹ ਗੱਡੀ ਲੈ ਕੇ ਆ ਜਾਂਦੀ ਆ ਤੇ ਬਨਵਾਰੀ ਨੂੰ ਗ੍ਰਿਫਤਾਰ ਕਰਕੇ ਲੈ ਜਾਂਦੀ ਆ। ਬਨਵਾਰੀ ਭੱਜਦਾ ਨਹੀਂ ਹੈਗਾ, ਤੇ ਉਹਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਲਕਸ਼ਮੀ ਦੀ ਮਾਂ ਤੇ ਉਹਦੇ ਪਿਓ ਨੂੰ ਛੱਡ ਦਿੰਦੀ ਆ ਪੁਲਿਸ, ਤੇ ਬਨਵਾਰੀ ਆ ਜਿਹੜੀ ਬਨਵਾਰੀ ਆ ਜਿਹੜਾ ਉਹ 'ਤੇ ਕੇਸ ਚੱਲਦਾ। ਹੁਣ ਲਕਸ਼ਮੀ ਆ ਜਿਹੜੀ ਉਹ ਆਪਦੇ ਸਹੁਰੇ ਘਰ ਜਾਂਦੀ ਆ ਆਪਦੇ ਪਿਓ ਨੂੰ ਲੈ ਕੇ, ਤੇ ਆਪਣੇ ਸੱਸ ਸਹੁਰੇ ਨੂੰ ਹਨਾ ਸਾਰੀ ਗੱਲ ਦੱਸਦੀ ਆ, ਤੇ ਉਹਦੇ ਸੱਸ ਸਹੁਰਾ ਜਿਹੜੇ ਉਹ ਲਕਸ਼ਮੀ ਨੂੰ ਬੜੀਆਂ ਗਾਲਾਂ ਕੱਢਦੇ ਆ ਤੇ ਕਹਿੰਦੇ ਆ ਵੀ ਤੂੰ ਸਾਡਾ ਪੁੱਤ ਖਾ ਗਈ। ਤੇ ਉਹ ਲਕਸ਼ਮੀ ਦੇ ਪਿਓ ਨੂੰ ਵੀ ਕਹਿੰਦੇ ਆ ਵੀ ਜੇ ਤੈਨੂੰ ਪਤਾ ਸੀ ਵੀ ਤੇਰੀ ਧੀ ਨਾਲ ਆਹ ਕੁਛ ਹੋਇਆ ਤੇ ਸਾਡਾ ਪੁੱਤ ਹੀ ਇੱਥੇ ਆਇਆ ਸੀ ਤੁਹਾਨੂੰ ਮਾਰਨ ਨੂੰ। ਚਲੋ ਭਈ ਕਾਫੀ ਉਹਨਾਂ ਦੀ ਉੱਥੇ ਬੋਲਚਾਲ ਹੁੰਦੀ ਆ, ਤੇ ਉਹ ਕਹਿੰਦੇ ਵੀ ਅਸੀਂ ਤੇਰੀ ਧੀ ਨੂੰ ਨਹੀਂ ਰੱਖਣਾ ਹੈਗਾ, ਤੇ ਲਕਸ਼ਮੀ ਨੂੰ ਲੈ ਕੇ ਉਹਦਾ ਪਿਓ ਵਾਪਸ ਆ ਜਾਂਦਾ। ਲਕਸ਼ਮੀ ਆ ਜਿਹੜੀ ਉਹ ਬਹੁਤ ਉਦਾਸ ਰਹਿਣ ਲੱਗਦੀ ਆ, ਉਹਦਾ ਪਿਓ ਵੀ। ਤੇ ਲਕਸ਼ਮੀ ਦੇ ਪਿਓ ਨੇ ਬੜਾ ਪੁਲਿਸ ਨੂੰ ਕਿਹਾ ਹਨਾ ਵੀ ਮੈਂ ਉਹਨਾਂ ਨੂੰ ਮਾਰਿਆ ਮੈਂ, ਪਰ ਬਨਵਾਰੀ ਹੈ ਜਿਹੜਾ ਉਹ ਵੀ ਇਸੇ ਗੱਲ ਤੇ ਅੜਿਆ ਹੁੰਦਾ। ਉਹ ਕਹਿੰਦਾ ਵੀ ਨਹੀਂ, ਇਹਨੇ ਨਹੀਂ ਮਾਰਿਆ, ਮੈਂ ਮਾਰਿਆ, ਵੀ ਉਹ ਮੇਰੇ ਘਰ ਵਾਲੀ ਵਾਲੇ ਘਰ ਵਾਲੀ ਬਾਰੇ ਗਲਤ ਬੋਲਦੇ ਸੀਗੇ ਤੇ ਵੀ ਮੈਂ ਕਿਵੇਂ ਨਾ ਮਾਰਦਾ, ਵੀ ਨਾਲੇ ਜਿਨ੍ਹਾਂ ਨੇ ਮੇਰੇ ਘਰ ਵਾਲੀ ਨਾਲ ਬਲਾਤਕਾਰ ਕੀਤਾ ਤੁਸੀਂ ਉਦੋਂ ਕਿੱਥੇ ਗਏ ਸੀ? ਪੁਲਿਸ ਦੇ ਨਾਲ ਉਹ ਸਿੱਧਾ ਹੋ ਜਾਂਦਾ। ਪਰ ਹੁਣ ਕਹਿੰਦੇ ਆ ਕਿ ਇੱਦਾਂ ਹਨਾ ਕਿਸੇ ਦੀ ਸੁਣਵਾਈ ਕੌਣ ਕਰਦਾ। ਚਲੋ ਉਹਦੇ 'ਤੇ ਕੇਸ ਚੱਲਦਾ, ਉਹਨੂੰ ਜੇਲ੍ਹ ਭੇਜ ਦਿੱਤਾ ਜਾਂਦਾ, ਤੇ ਇੱਧਰੋਂ ਜਿਹੜੀ ਲਕਸ਼ਮੀ ਆ ਉਹ ਆਪਣੇ ਮਾਂ ਪਿਓ ਦੇ ਘਰ ਰਹਿੰਦੀ ਆ ਤੇ ਬੜੀ ਉਦਾਸ ਚੁੱਪ ਰਹਿੰਦੀ ਆ। ਜ਼ਿੰਦਗੀ ਆ ਜਿਹੜੀ ਉਹ ਸ਼ੁਰੂ ਹੋਣ ਤੋਂ ਪਹਿਲਾਂ ਹੀ ਖਤਮ ਹੋ ਜਾਂਦੀ ਆ। ਉਧਰ ਬਨਵਾਰੀ ਦੇ ਮਾਤਾ ਪਿਤਾ ਜੇਲ੍ਹ ਆਉਂਦੇ ਆ, ਵਕੀਲ ਕਰਦੇ ਆ ਤੇ ਆਪਣੇ ਪੁੱਤਰ ਦੀ ਜ਼ਮਾਨਤ ਕਰਾਉਣ ਲਈ ਫਾਈਲ ਲਾਉਂਦੇ ਆ, ਪਰ ਉਹਦੀ ਜ਼ਮਾਨਤ ਆ ਜਿਹੜੀ ਉਹ ਨਹੀਂ ਹੁੰਦੀ, ਤੇ ਉਹ ਬੜਾ ਸੋਗ ਦੇ ਵਿੱਚ ਰਹਿਣ ਲੱਗਦੇ ਆ, ਬੜੇ ਉਦਾਸ ਰਹਿਣ ਲੱਗਦੇ ਆ ਉਹ। ਤੇ ਹੌਲੀ ਹੌਲੀ ਸਮਾਂ ਗੁਜ਼ਰਦਾ, ਦੋ ਸਾਲ ਹੋ ਜਾਂਦੇ ਆ ਬਨਵਾਰੀ ਨੂੰ ਜੇਲ੍ਹ ਗਿਆਂ। ਲਕਸ਼ਮੀ ਆ ਜਿਹੜੀ ਉਹ ਆਪਣੇ ਪਿਓ ਨੂੰ ਕਹਿੰਦੀ ਆ ਵੀ ਮੈਂ ਬਨਵਾਰੀ ਨੂੰ ਮਿਲਣ ਜਾਣਾ, ਤੇ ਉਹਦਾ ਪਿਓ ਉਹਨੂੰ ਜਾਣ ਨਹੀਂ ਦਿੰਦਾ ਹੈਗਾ। ਉਹ ਬੜੀ ਕੋਸ਼ਿਸ਼ ਕਰਦੀ ਆ, ਤੇ ਇੱਕ ਦਿਨ ਉਹ ਆਪਦੇ ਪਿਓ ਨੂੰ ਕਹਿੰਦੀ ਵੀ ਤੇਰੀ ਧੀ ਕਰਕੇ ਤੇਰਾ ਜਵਾਈ ਜੇਲ੍ਹ 'ਚ ਬੈਠਾ, ਵੀ ਵਿਆਹ ਨੂੰ ਤਾਂ ਹਜੇ ਦੋ ਦਿਨ ਹੋਏ ਸੀ, ਵੀ ਤੂੰ ਇੰਨਾ ਸਵਾਰਥੀ ਕਿਵੇਂ ਹੋ ਸਕਦਾ ਹਨਾ।
ਇੰਨਾ ਸਵਾਰਥੀ ਪਿਓ ਕੋਈ ਹੁੰਦਾ ਵੀ ਮੇਰੀ ਇੱਜ਼ਤ ਕਰਕੇ ਮੇਰੇ ਘਰ ਵਾਲਾ ਜੇਲ੍ਹ 'ਚ ਬੈਠਾ ਤੇ ਤੂੰ ਮੈਨੂੰ ਉਹਨੂੰ ਮਿਲਣ ਤੱਕ ਨਹੀਂ ਜਾਣ ਦਿੰਦਾ। ਚਲੋ ਉਹਦੇ ਪਿਓ ਨੂੰ ਵੀ ਇਹ ਇਹ ਗੱਲ ਨੂੰ ਹੋਰਾ ਜਿਹਾ ਲੱਗਦਾ। ਉਹ ਕੀ ਕਰਦਾ, ਉਹ ਇੱਕ ਵਕੀਲ ਕਰਦਾ ਤੇ ਵਕੀਲ ਦੇ ਨਾਲ ਆਪਦੀ ਕੁੜੀ ਨੂੰ ਜੇਲ੍ਹ ਭੇਜ ਦਿੰਦਾ। ਉਹਦੇ ਵਕੀਲ ਦੇ ਨਾਲ ਜਾਣਾ ਤਾਂ ਉਹ ਆਪ ਵੀ ਚਾਹੁੰਦਾ ਹੁੰਦਾ, ਪਰ ਵਕੀਲ ਕਹਿੰਦਾ ਵੀ ਉੱਥੇ ਬਾਹਲਿਆਂ ਨੂੰ ਮਿਲਣ ਨਹੀਂ ਦੇਣਾ। ਚਲੋ ਭਈ ਉਹ ਲਕਸ਼ਮੀ ਨੂੰ ਲੈ ਕੇ ਜੇਲ੍ਹ ਜਾਂਦਾ ਤੇ ਜਦੋਂ ਜਾਂਦੇ ਆ ਤੇ ਮਿਲਦਾ ਹਨਾ, ਪੂਰੇ ਕੇਸ ਬਾਰੇ ਪੁੱਛਦਾ, ਤੇ ਆਉਂਦੇ ਹੋਏ ਵਕੀਲ ਆ ਜਿਹੜਾ ਉਹ ਲਕਸ਼ਮੀ ਨੂੰ ਕਹਿੰਦਾ ਵੀ ਤੇਰੇ ਘਰ ਵਾਲੇ ਦੀ ਜ਼ਮਾਨਤ ਤਾਂ ਮੈਂ ਕਰਾ ਦੂੰ, ਉਹਦੇ ਪਿੱਛੇ ਮੈਨੂੰ ਇੱਕ ਕੀਮਤ ਦੇਣੀ ਪਊ ਤੇ ਕੀਮਤ ਇਹ ਕਿ ਤੈਨੂੰ ਮੇਰੇ ਨਾਲ ਰਹਿਣਾ ਪਊ, ਜਦੋਂ ਮੈਂ ਤੈਨੂੰ ਕਿਹਾ ਕਰੂੰ, ਬੁਲਾਇਆ ਕਰੂੰ, ਤੈਨੂੰ ਮੇਰੇ ਕੋਲ ਆਉਣਾ ਪਿਆ ਕਰੂ। ਲਕਸ਼ਮੀ ਆ ਜਿਹੜੀ ਉਹ ਸਮਝ ਜਾਂਦੀ ਆ ਵੀ ਇੱਥੋਂ ਜਿਹੜੇ ਲੋਕ ਆ, ਜਿਹੜੇ ਭਾਵੇਂ ਕਿ ਆਪਦੇ ਆਪ ਨੂੰ ਕਾਨੂੰਨ ਦੇ ਰਾਖੇ ਕਹਿੰਦੇ ਆ, ਪਰ ਇਕੱਲੀ ਔਰਤ ਦਾ ਫਾਇਦਾ ਉਠਾਉਣ ਨੂੰ ਹਰ ਇੱਕ ਰਾਜੀ ਰਹਿੰਦਾ। ਉਹ ਕਹਿੰਦੀ ਆ ਵੀ ਨਹੀਂ, ਮੈਨੂੰ ਇਹ ਸ਼ਰਤ ਨਹੀਂ ਮਨਜ਼ੂਰ, ਮੈਂ ਆਪਦੇ ਘਰ ਵਾਲੇ ਨੂੰ ਜਿਵੇਂ ਮਰਜ਼ੀ ਛੁਡਾਵਾਂ ਛੁਡਾ ਲੂੰ, ਪਰ ਮੈਂ ਇਹ ਗੱਲ ਨਹੀਂ ਮੰਨੂਗੀ। ਤੇ ਵਕੀਲ ਆ ਜਿਹੜਾ ਉਹ ਉਹਨੂੰ ਕਹਿ ਦਿੰਦਾ ਵੀ ਠੀਕ ਆ, ਫਿਰ ਤੇਰੇ ਘਰ ਵਾਲੇ ਦੀ ਜ਼ਮਾਨਤ ਵੀ ਨਹੀਂ ਹੋ ਸਕਦੀ। ਲਕਸ਼ਮੀ ਘਰ ਆ ਜਾਂਦੀ ਆ, ਬੜੀ ਉਹ ਉਦਾਸ ਹੁੰਦੀ ਆ। ਉਧਰ ਬਨਵਾਰੀ ਦੇ ਮਾਤਾ ਪਿਤਾ ਦੋ ਤਿੰਨ ਵਾਰ ਬਨਵਾਰੀ ਨੂੰ ਮਿਲ ਕੇ ਆਉਂਦੇ ਆ ਤੇ ਆਪਣੇ ਪੁੱਤਰ ਦੀ ਹਾਲਤ ਦੇਖ ਕੇ ਉਹਨਾਂ ਦੋਨੋਂ ਸਦਮੇ 'ਚ ਚਲੇ ਜਾਂਦੇ ਆ ਤੇ ਇੱਕ ਸਾਲ ਦੇ ਵਿੱਚ ਵਿੱਚ ਦੋਨਾਂ ਜਣਿਆਂ ਦੀ ਮੌਤ ਹੋ ਜਾਂਦੀ ਆ। ਹੁਣ ਬਨਵਾਰੀ ਆ ਜਿਹੜਾ ਉਹ ਵਿਚਾਰਾ ਜੇਲ੍ਹ ਦੇ ਵਿੱਚ ਇਕੱਲਾ, ਤੇ ਇਧਰੋਂ ਲਕਸ਼ਮੀ ਦਾ ਪਿਓ ਆ ਜਿਹੜਾ ਉਹ ਲਕਸ਼ਮੀ ਨੂੰ ਕਹਿੰਦਾ ਕਿ ਜੇ ਤੂੰ ਜਾਣਾ ਵਕੀਲ ਨੂੰ ਲੈ ਕੇ ਜਾ, ਤੇ ਲਕਸ਼ਮੀ ਆ ਕਹਿੰਦੀ ਆ ਵੀ ਮੈਂ ਇਹ ਵਕੀਲ ਨਹੀਂ ਕਰਨਾ ਆਪਣੇ ਪਤੀ ਵਾਸਤੇ। ਤੇ ਹੁਣ ਲਕਸ਼ਮੀ ਦੇ ਪਿਓ ਨੂੰ ਇਹ ਲੱਗਣ ਲੱਗ ਜਾਂਦਾ ਵੀ ਜਿਹੜਾ ਬਨਵਾਰੀ ਆ ਉਹ ਤਾਂ ਜੇਲ੍ਹ ਦੇ ਵਿੱਚ ਹੈ ਤੇ ਉਹ ਤਾਂ ਪਤਾ ਨਹੀਂ ਹਨਾ ਕਿੰਨੀ ਸਜ਼ਾ ਹੋਊਗੀ, ਆਊ ਕਿ ਨਾ। ਉਹਦੇ ਮਨ ਦੇ ਵਿੱਚ ਸਵਾਰਥ ਪੈਦਾ ਹੋ ਜਾਂਦਾ ਵੀ ਮੈਂ ਆਪਦੀ ਧੀ ਨੂੰ ਵਿਆਹ ਦਿਆਂ। ਉਹ ਆਪਣੀ ਧੀ ਨੂੰ ਵਿਆਹੁਣ ਦੀਆਂ ਗੱਲਾਂ ਕਰਦਾ, ਪਰ ਲਕਸ਼ਮੀ ਕਹਿੰਦੀ ਵੀ ਬਾਪੂ ਤੈਨੂੰ ਥੋੜ੍ਹਾ ਬਹੁਤਾ ਸੋਚਣਾ ਚਾਹੀਦਾ ਵੀ ਉਹ ਬੰਦਾ ਜਿਹਦਾ ਆਪਣੇ ਨਾਲ ਕੋਈ ਹਜੇ ਤੱਕ ਬਾਹਲਾ ਸੰਬੰਧ ਨਹੀਂ ਸੀ, ਨਵਾਂ ਨਵਾਂ ਰਿਸ਼ਤਾ ਜੁੜਿਆ ਸੀ, ਉਹਨੂੰ ਮੇਰੀ ਇੱਜ਼ਤ ਤੇ ਜਦੋਂ ਗੱਲ ਆਈ ਇੰਨੀ ਅਣਖ ਆਈ ਵੀ ਉਹਨੇ ਨਾਲ ਦੀ ਨਾਲ ਉਹ ਬੰਦੇ ਮਾਰਤੇ, ਤੇ ਵੀ ਉਹ ਮੇਰੇ ਕਰਕੇ ਜੇਲ੍ਹ 'ਚ ਬੈਠਾ ਤੇ ਮੈਂ ਦੂਜਾ ਵਿਆਹ ਕਰਾਵਾਂ, ਵੀ ਮੈਥੋਂ ਵੱਡਾ ਤਾਂ ਗੱਦਾਰ ਕੋਈ ਹੋਣਾ ਨਹੀਂ ਦੁਨੀਆ ਤੇ। ਉਹ ਕਹਿੰਦਾ ਤੈਨੂੰ ਨਹੀਂ ਪਤਾ ਧੀਏ ਵੀ ਲੋਕ ਇੱਥੇ ਕਿੱਡੇ ਗੰਦੇ ਨੇ, ਵੀ ਤੂੰ ਕੀ ਕਰੇਂਗੀ। ਚਲੋ ਉਹ ਕਿਸੇ ਵੀ ਗੱਲ ਤੇ ਨਹੀਂ ਆਉਂਦੀ, ਆਵੇ ਵੀ ਕਿਉਂ? ਜਿਹੜੇ ਬੰਦੇ ਨੇ ਬਿਨਾਂ ਸਵਾਰਥ ਹਨਾ ਆਪਣੇ ਘਰ ਵਾਲੀ ਦਾ ਇੰਨਾ ਕੀਤਾ ਹੋਵੇ, ਉਹ ਉਹਨੂੰ ਜੇਲ੍ਹ 'ਚ ਛੱਡ ਕੇ ਦੂਜਾ ਵਿਆਹ ਕਿਵੇਂ ਕਰਾ ਲੇ? ਉਹਦੇ ਮਾਂ ਪਿਓ ਉਹਦੇ ਨਾਲ ਧੱਕਾ ਕਰਨ ਦੀ ਕੋਸ਼ਿਸ਼ ਕਰਦੇ ਆ, ਤਾਂ ਲਕਸ਼ਮੀ ਆ ਜਿਹੜੀ ਉਹ ਘਰ ਛੱਡ ਕੇ ਚਲੀ ਜਾਂਦੀ ਆ। ਇੱਧਰ ਬਨਵਾਰੀ ਆ ਜਿਹੜਾ ਉਹ ਜੇਲ੍ਹ ਦੇ ਵਿੱਚ ਆਪਣੇ ਮਾਤਾ ਪਿਤਾ ਨੂੰ ਉਡੀਕਦਾ ਰਹਿੰਦਾ, ਪਰ ਉਹਦੇ ਮਾਤਾ ਪਿਤਾ ਨੇ ਵਿਚਾਰਿਆਂ ਨੇ ਕਿੱਥੋਂ ਆਉਣਾ ਸੀ, ਨਾ ਹੀ ਉਹਨੂੰ ਕੋਈ ਇੱਦਾਂ ਖਬਰ ਦੇ ਕੇ ਆਉਂਦਾ ਵੀ ਉਹਦੇ ਮਾਂ ਪਿਓ ਦੀ ਮੌਤ ਹੋ ਗਈ। ਰਿਸ਼ਤੇਦਾਰਾਂ ਨੇ, ਆਂਢ ਗੁਆਂਢ ਨੇ ਚੱਕ ਕੇ ਉਹਨਾਂ ਦਾ ਸੰਸਕਾਰ ਕਰਤਾ ਤੇ ਬਨਵਾਰੀ ਨੂੰ ਉੱਧਰੋਂ ਵੀਹ ਸਾਲ ਦੀ ਸਜ਼ਾ ਹੋ ਜਾਂਦੀ ਆ। ਵੀਹ ਸਾਲ ਕਿਤੇ ਹੁਣ ਐਂ ਤਾਂ ਹੈ ਨਹੀਂ ਵੀ ਅੱਖ ਦੇ ਫੋਰੇ 'ਚ ਨਿਕਲ ਜਾਣਗੇ। ਸਮਾਂ ਗੁਜ਼ਰਦਾ, ਬਨਵਾਰੀ ਆ ਜਿਹੜਾ ਉਹ ਕੀ ਤੋਂ ਕੀ ਬਣ ਜਾਂਦਾ। ਉਹ ਆਪਣੇ ਘਰ ਵਾਲੀ ਤੇ ਮਾਂ ਪਿਓ ਨੂੰ ਉਡੀਕਦਾ ਰਹਿੰਦਾ, ਪਰ ਉਹਨੂੰ ਜੇਲ੍ਹ ਦੇ ਵਿੱਚ ਕੋਈ ਵੀ ਮਿਲਣ ਨਹੀਂ ਜਾਂਦਾ। ਵੀਹ ਸਾਲ ਬਾਅਦ ਅੱਜ ਬਨਵਾਰੀ ਨੇ ਰਿਹਾ ਹੋਣਾ ਹੁੰਦਾ।
ਬਨਵਾਰੀ ਖੁਸ਼ ਵੀ ਹੁੰਦਾ, ਉਹਦੇ ਚਿਹਰੇ ਦੇ ਦਾੜ੍ਹੀ ਦੇ ਜਿਹੜੇ ਵਾਲ ਹੁੰਦੇ ਆ, ਸਿਰ ਦੇ ਜਿਹੜੇ ਵਾਲ ਹੁੰਦੇ ਆ, ਉਹ ਚਿੱਟੇ ਹੋ ਚੁੱਕੇ ਹੁੰਦੇ ਆ ਅਤੇ ਉਹਦੇ ਚਿਹਰੇ ਦਾ ਜਿਹੜਾ ਨੂਰ ਹੁੰਦਾ ਉਹ ਕਿੱਦਾਂ ਦਾ ਉੱਡ ਪੁੱਡ ਗਿਆ ਹੁੰਦਾ ਅਤੇ ਉਹਦੇ ਚਿਹਰੇ ਦੀਆਂ ਝੁਰੜੀਆਂ ਦੱਸਦੀਆਂ ਵੀ ਉਹਨੇ ਦੋ ਦਹਾਕੇ ਜੇਲ੍ਹ ਦੇ ਵਿੱਚ ਲਾ ਕੇ ਆਪਣੀ ਕੀ ਹਾਲਤ ਕਰ ਲਈ। ਉਹ ਪਾਗਲਾਂ ਦੀ ਤਰ੍ਹਾਂ ਹੋ ਚੁੱਕਿਆ ਹੁੰਦਾ, ਪਰ ਫਿਰ ਵੀ ਉਹਨੂੰ ਕਿਤੇ ਨਾ ਕਿਤੇ ਉਮੀਦ ਹੁੰਦੀ ਆ ਵੀ ਮੈਂ ਜਾ ਕੇ ਲਕਸ਼ਮੀ ਨੂੰ ਮਿਲਣਾ। ਜਦੋਂ ਉਹ ਜੇਲ੍ਹ ਦੇ ਵਿੱਚੋਂ ਬਾਹਰ ਆਉਂਦਾ, ਉਹ ਆਸੇ-ਪਾਸੇ ਵੇਖਦਾ, ਬਾਹਰਲੀ ਦੁਨੀਆ ਦੇ ਵਿੱਚ ਉਹ ਝਾਤੀ ਮਾਰਦਾ, ਉਹਨੂੰ ਬਹੁਤ ਰੋਣ ਆਉਂਦਾ। ਉੱਥੇ ਖੜ੍ਹਾ ਹੀ ਉਹ ਉੱਚੀ ਉੱਚੀ ਰੋਣ ਲੱਗ ਜਾਂਦਾ, ਉਹਦੀਆਂ ਅੱਖਾਂ ਡੁੱਲਣ ਲੱਗ ਜਾਂਦੀਆਂ ਅਤੇ ਜਿਹੜੇ ਬਾਹਰ ਸਿਕਿਉਰਿਟੀ ਗਾਰਡ ਖੜ੍ਹੇ ਹੁੰਦੇ ਆ ਹੈ ਨਾ, ਪੁਲਿਸ ਵਾਲੇ, ਉਹਨਾਂ ਨੂੰ ਵੀ ਉਹ 'ਤੇ ਤਰਸ ਆ ਜਾਂਦਾ। ਇੱਕ ਪੁਲਿਸ ਵਾਲਾ ਉਹਦੇ ਕੋਲ ਆਉਂਦਾ ਅਤੇ ਉਹਨੂੰ ਗਲ ਨਾਲ ਲਾਉਂਦਾ ਅਤੇ ਉਹਨੂੰ ਕਹਿੰਦਾ ਵੀ ਇੱਥੋਂ ਨਿਕਲਣ ਵਾਲਾ ਹਰ ਇੱਕ ਇਨਸਾਨ ਇਸੇ ਤਰ੍ਹਾਂ ਹੀ ਰੋਂਦਾ, ਵੀ ਤੂੰ ਦਿਲ ਛੋਟਾ ਨਾ ਕਰ, ਚੱਲ ਹੈ ਨਾ। ਅਤੇ ਉਹਨੂੰ ਪੁੱਛਦਾ ਵੀ ਤੇਰੇ ਨਾਲ ਕੀ ਹੋਇਆ? ਉਹ ਦੱਸਦਾ ਵੀ ਇਸ ਤਰ੍ਹਾਂ ਹੈ ਨਾ ਮੈਂ ਕਤਲ ਕਰਤੇ ਸੀ, ਵੀ ਮੇਰੇ ਘਰ ਵਾਲੀ ਨੂੰ ਕੋਈ ਪੁੱਠਾ ਬੋਲਦਾ ਸੀ, ਵੀ ਸਾਡੇ ਵਿਆਹ ਨੂੰ ਦੋ ਦਿਨ ਹੀ ਹੋਏ ਸੀ, ਵੀ ਉਸ ਤੋਂ ਬਾਅਦ ਮੇਰੇ ਘਰ ਵਾਲੀ ਕਦੇ ਮੈਨੂੰ ਮਿਲਣ ਨਹੀਂ ਆਈ। ਅਤੇ ਚਲੋ ਉਹ ਵਿਚਾਰਾ ਹੈ ਨਾ ਉਹਨੂੰ ਦਿਲਾਸਾ ਜਿਹਾ ਦੇ ਕੇ ਤੋਰ ਦਿੰਦਾ ਉੱਥੋਂ। ਅਤੇ ਇਸ ਤੋਂ ਬਾਅਦ ਬਨਵਾਰੀ ਆ ਜਿਹੜਾ ਉਹ ਆਪਣੇ ਸਹੁਰੇ ਘਰ ਆਉਂਦਾ। ਸਹੁਰੇ ਘਰ ਦੀ ਉਹੀ ਜਿਹੀ ਹਾਲਤ ਹੁੰਦੀ ਆ ਅਤੇ ਘਰ ਆ ਜਿਹੜਾ ਉਹ ਬਿਲਕੁਲ ਹੀ ਢਹਿ ਢੇਰੀ ਹੋ ਚੁੱਕਿਆ ਹੁੰਦਾ। ਅਤੇ ਜਦੋਂ ਆ ਕੇ ਉਹ ਦਰਵਾਜ਼ਾ ਖੋਲ੍ਹਦਾ, ਟੁੱਟਿਆ ਫੁੱਟਿਆ ਘਰ ਵੇਖ ਕੇ, ਅਤੇ ਅੰਦਰ ਬਰਾਂਡੇ ਦੇ ਵਿੱਚ ਲਕਸ਼ਮੀ ਦਾ ਪਿਓ ਆ ਜਿਹੜਾ ਉਹ ਬਹੁਤ ਹੀ ਮਾੜੀ ਹਾਲਤ ਦੇ ਵਿੱਚ ਪਿਆ ਹੁੰਦਾ ਅਤੇ ਲਕਸ਼ਮੀ ਦੀ ਮਾਂ ਜਿਹੜੀ ਉਹ ਵੀ ਬਹੁਤ ਬਜ਼ੁਰਗ ਹੋ ਚੁੱਕੀ ਹੁੰਦੀ ਆ, ਪਰ ਘਰ ਦੇ ਵਿੱਚ ਹੋਰ ਕੋਈ ਨਹੀਂ ਹੁੰਦਾ। ਚਲੋ ਉਹ ਉਹਨਾਂ ਦੇ ਕੋਲ ਜਾਂਦਾ ਅਤੇ ਉਹਨਾਂ ਨੂੰ ਪੁੱਛਦਾ ਕਿ ਲਕਸ਼ਮੀ ਕਿੱਥੇ ਆ? ਉਹ ਉਹਨੂੰ ਪਛਾਣਨ ਤੋਂ ਇਨਕਾਰ ਕਰ ਦਿੰਦੇ ਆ ਵੀ ਤੂੰ ਕੌਣ ਆ, ਵੀ ਸਾਨੂੰ ਨਹੀਂ ਪਤਾ ਲੱਗਦਾ, ਨਿਗਾਹ ਘੱਟ ਚੁੱਕੀ ਹੁੰਦੀ ਆ। ਤਾਂ ਉਹ ਦੱਸਦਾ ਕਿ ਮੈਂ ਤੁਹਾਡਾ ਜਵਾਈ ਆ। ਅਤੇ ਚਲੋ ਉਹ ਆਪਣੇ ਜਵਾਈ ਬਾਰੇ ਸੁਣ ਕੇ ਦੋਨੋਂ ਭੁੱਬਾਂ ਮਾਰ ਕੇ ਰੋਣ ਲੱਗ ਜਾਂਦੇ ਆ। ਉਹ ਵੀ ਰੋਂਦਾ ਬੜਾ ਅਤੇ ਉਹ ਕਹਿੰਦਾ ਵੀ ਮੈਂ ਲਕਸ਼ਮੀ ਨੂੰ ਲੈਣ ਆਇਆ। ਅਤੇ ਉਹ ਕਹਿੰਦੇ ਕਿ ਤੈਨੂੰ ਕੀ ਪਤਾ ਵੀ ਲਕਸ਼ਮੀ ਇੱਥੇ ਆ? ਉਹ ਕਹਿੰਦਾ ਕਿ ਇੱਥੇ ਹੀ ਹੋਊਗੀ, ਹੋਰ ਕਿੱਥੇ ਹੋਊ? ਉਹ ਕਹਿੰਦੇ ਨਾ, ਲਕਸ਼ਮੀ ਤਾਂ ਹੈ ਨਹੀਂ। ਉਹ ਕਹਿੰਦਾ ਕਿੱਧਰ ਗਈ? ਉਹ ਕਹਿੰਦੇ ਵੀ ਸਾਨੂੰ ਨਹੀਂ ਪਤਾ ਕਿੱਥੇ ਗਈ। ਫਿਰ ਲਕਸ਼ਮੀ ਦਾ ਪਿਓ ਆ ਜਿਹੜਾ ਉਹ ਬਨਵਾਰੀ ਨੂੰ ਸਾਰੀ ਗੱਲ ਦੱਸਦਾ ਵੀ ਦੇਖ ਪੁੱਤ ਹੈ ਨਾ, ਵੀ ਜਦੋਂ ਤੂੰ ਜੇਲ੍ਹ ਚਲਿਆ ਗਿਆ ਸੀ, ਮੈਂ ਆਪਣੀ ਧੀ ਦਾ ਵਿਆਹ ਕਰਦਾ ਸੀ, ਵੀ ਮੈਂ ਵੀ ਸਵਾਰਥੀ ਸੀ ਅਤੇ ਪਰ ਮੇਰੀ ਧੀ ਨੇ ਵਿਆਹ ਨਹੀਂ ਕਰਾਇਆ ਅਤੇ ਉਹ ਬਿਨਾਂ ਦੱਸੇ ਘਰ ਛੱਡ ਕੇ ਚਲੀ ਗਈ, ਵੀ ਮੈਨੂੰ ਨਹੀਂ ਪਤਾ ਉਹ ਕਿੱਥੇ ਹੋਊਗੀ। ਅਤੇ ਚਲੋ ਇਹ ਸੁਣ ਕੇ ਬਨਵਾਰੀ ਦੀਆਂ ਭੁੱਬਾਂ ਨਿਕਲ ਜਾਂਦੀਆਂ ਨੇ ਅਤੇ ਉਹ ਕਹਿੰਦਾ ਵੀ ਮੇਰੇ ਮਾਤਾ ਪਿਤਾ ਦਾ ਕੀ ਹਾਲ ਆ, ਵੀ ਤੁਸੀਂ ਕਦੇ ਮਿਲਣ ਗਏ ਹੋ? ਤਾਂ ਫਿਰ ਲਕਸ਼ਮੀ ਦਾ ਪਿਓ ਆ ਜਿਹੜਾ ਉਹ ਬਨਵਾਰੀ ਨੂੰ ਦੱਸਦਾ ਵੀ ਇਹ ਗੱਲ ਦੱਸਦਿਆਂ ਮੈਨੂੰ ਬੜਾ ਅਫਸੋਸ ਹੋ ਰਿਹਾ ਵੀ ਤੇਰੇ ਮਾਤਾ ਪਿਤਾ ਤਾਂ ਜਿਹੜੇ ਉਹ ਇਸ ਜਹਾਨ ਤੋਂ ਚਲੇ ਗਏ। ਅਤੇ ਬਨਵਾਰੀ ਆ ਜਿਹੜਾ ਉੱਥੇ ਹੀ ਭੁੱਬਾਂ ਮਾਰ ਮਾਰ ਕੇ ਰੋਣ ਲੱਗਦਾ ਅਤੇ ਕਹਿੰਦਾ ਵੀ ਇੰਨੀ ਵੱਡੀ ਗੱਲ ਹੋ ਗਈ, ਤੁਸੀਂ ਮੈਨੂੰ ਦੱਸਣਾ ਵੀ ਜ਼ਰੂਰੀ ਨਹੀਂ ਸਮਝਿਆ।
ਤੇ ਉਹ ਕਹਿੰਦੇ ਵੀ ਅਸੀਂ ਕੀ ਦੱਸਦੇ, ਵੀ ਸਾਨੂੰ ਤਾਂ ਇਹੀ ਨਹੀਂ ਪਤਾ ਸੀ ਵੀ ਤੂੰ ਕਿਹੜੀ ਜੇਲ੍ਹ 'ਚ ਆ। ਵਕੀਲ ਦੇ ਨਾਲ ਤੈਨੂੰ ਇੱਕ ਵਾਰੀ ਅਸੀਂ ਲਕਸ਼ਮੀ ਨੂੰ ਭੇਜਿਆ ਸੀਗਾ ਤੇ ਵਕੀਲ ਨੇ ਸਾਨੂੰ ਤਾਂ ਜੇਲ੍ਹ ਦੱਸੂ ਹੀ ਨਹੀਂ, ਵੀ ਸਾਨੂੰ ਅਨਪੜ੍ਹਾਂ ਨੂੰ ਕੀ ਪਤਾ ਲੱਗਦਾ, ਤੇ ਲਕਸ਼ਮੀ ਵੀ ਘਰ ਛੱਡ ਕੇ ਚਲੀ ਗਈ। ਵੀ ਤੇਰੇ ਮਾਂ ਪਿਓ ਦੀ ਮੌਤ ਦੀ ਖਬਰ ਵੀ ਹੈ ਨਾ ਜਦੋਂ ਅਸੀਂ ਤੇਰੇ ਪਿੰਡ ਗਏ ਆ ਸਾਨੂੰ ਉਦੋਂ ਮਿਲੀ ਆ, ਵੀ ਸਾਨੂੰ ਤਾਂ ਮੌਤ ਦਾ ਸਾਨੂੰ ਵੀ ਨਹੀਂ ਪਤਾ ਲੱਗਿਆ। ਤੇ ਚਲੋ ਬਨਵਾਰੀ ਆ ਜਿਹੜਾ ਬਹੁਤ ਉੱਚੀ ਉੱਚੀ ਰੋਂਦਾ ਤੇ ਉਸ ਤੋਂ ਬਾਅਦ ਉਹ ਰੋਂਦਾ ਰੋਂਦਾ ਘਰੋਂ ਨਿਕਲ ਜਾਂਦਾ। ਜਦੋਂ ਉਹ ਘਰੋਂ ਨਿਕਲਦਾ ਤੇ ਪਿੰਡ ਦੇ ਵਿੱਚ ਉਹ ਗਲੀਆਂ ਦੇ ਵਿੱਚ ਦੀ ਜਾਂਦਾ ਤੇ ਇੱਕ ਬਜ਼ੁਰਗ ਔਰਤ ਆ ਜਿਹੜੀ ਉਹ ਆਪਣੇ ਦਰਵਾਜ਼ੇ ਤੇ ਬੈਠੀ ਹੁੰਦੀ ਆ ਤੇ ਉਹ ਉਹਨੂੰ ਰੋਂਦਾ ਵੇਖਦੀ ਆ ਤੇ ਕਹਿੰਦੀ ਕਿ ਪੁੱਤ ਤੂੰ ਕੌਣ ਆ ਤੇ ਰੋਂਦਾ ਕਿਉਂ ਜਾਂਦਾ? ਉਹ ਉਹਦੇ ਮੰਜੇ ਤੇ ਬਹਿ ਕੇ ਕਹਿ ਦਿੰਦਾ ਵੀ ਮਾਂ ਜੀ, ਵੀ ਮੈਂ ਤਾਂ ਲਕਸ਼ਮੀ ਦੇ ਘਰ ਵਾਲਾ ਬਨਵਾਰੀ ਆ, ਵੀ ਤੈਨੂੰ ਪਤਾ ਵੀ ਮੈਂ ਕਤਲ ਕੀਤੇ ਸੀ। ਤੇ ਉਹ ਕਹਿੰਦੀ ਵੀ ਹਾਂ ਹਾਂ ਮੇਰੇ ਯਾਦ ਆ, ਵੀ ਤੂੰ ਐਂ ਹੋ ਗਿਆ ਤੇ ਵੀ ਤੂੰ ਅੱਜ ਇੰਨੇ ਟਾਈਮ ਬਾਅਦ। ਉਹ ਕਹਿੰਦਾ ਵੀ ਮਾਂ ਜੀ, ਵੀ ਮੈਨੂੰ ਤਾਂ ਜੇਲ੍ਹ ਹੋ ਗਈ ਸੀ, ਵੀਹ ਸਾਲ ਦੀ ਸਜ਼ਾ ਕੱਟ ਕੇ ਆਇਆ ਮੈਂ। ਉਹ ਕਹਿੰਦੀ ਵੀ ਪੁੱਤ ਤੇਰੇ ਵਰਗਾ ਹੈ ਨਾ ਅਣਖੀ ਬੰਦਾ ਨਹੀਂ ਕੋਈ ਦੇਖਿਆ ਅੱਜ ਤੱਕ, ਤੇ ਵੀ ਤੂੰ ਆਪਣੀ ਇੱਕ ਦਿਨ ਪਹਿਲਾਂ ਵਿਆਹੀ ਪਤਨੀ ਦੀ ਇੱਜ਼ਤ ਦਾ ਮਤਲਬ ਮਿਹਣਾ ਜਦੋਂ ਕਿਸੇ ਨੇ ਮਾਰਿਆ ਹੈ ਨਾ, ਵੀ ਤੂੰ ਐਡਾ ਗੁੱਸਾ ਕੀਤਾ ਵੀ ਤੂੰ ਕਤਲ ਕਰਤਾ। ਤੇ ਉਹ ਕਹਿੰਦਾ ਵੀ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਵੀ ਕੀ ਤੁਹਾਨੂੰ ਪਤਾ ਲਕਸ਼ਮੀ ਕਿੱਥੇ ਆ? ਉਹ ਕਹਿੰਦੀ ਕਿ ਪੁੱਤ ਮੈਨੂੰ ਐਂ ਪੱਕਾ ਤਾਂ ਪਤਾ ਨਹੀਂ, ਪਰ ਲਕਸ਼ਮੀ ਦੇ ਮਾਂ ਪਿਓ ਉਹਦਾ ਵਿਆਹ ਕਰਨ ਨੂੰ ਕਹਿੰਦੇ ਸੀ ਤੇ ਉਹ ਹਮੇਸ਼ਾ ਇਹੀ ਕਹਿੰਦੀ ਸੀ ਵੀ ਮੈਂ ਵਿਆਹ ਨਹੀਂ ਕਰਾਉਣਾ, ਮੈਂ ਵਿਆਹ ਨਹੀਂ ਕਰਾਉਣਾ। ਪਰ ਉਹ ਇੱਥੇ ਡੇਰੇ 'ਚ ਜ਼ਰੂਰ ਜਾਂਦੀ ਰਹੀ ਆ, ਸੁਬਾਹ ਸ਼ਾਮ ਉਹ ਡੇਰੇ 'ਚ ਜਾਂਦੀ, ਪਾਠ ਕਰਦੀ, ਸੇਵਾ ਕਰਨ ਜਾਂਦੀ, ਵੀ ਉਸ ਤੋਂ ਬਾਅਦ ਉਹ ਡੇਰੇ 'ਚੋਂ ਹੀ ਗਾਇਬ ਹੋਈ ਸੀ, ਵੀ ਪਤਾ ਨਹੀਂ ਕਿਸੇ ਨੂੰ। ਉਹ ਕਹਿੰਦਾ ਵੀ ਮਾਂ ਜੀ ਤੁਸੀਂ ਮੈਨੂੰ ਡੇਰੇ ਲੈ ਜਾ ਸਕਦੇ ਹੋ? ਉਹ ਕਹਿੰਦੀ ਦੇਖ ਪੁੱਤ ਮੈਥੋਂ ਬਾਹਲਾ ਤੁਰਿਆ ਫਿਰਿਆ ਤਾਂ ਜਾਂਦਾ ਨਹੀਂ, ਬਸ ਤੂੰ ਸਿੱਧਾ ਸਿੱਧਾ ਤੁਰਿਆ ਜਾਈਂ ਤੇ ਜਾ ਕੇ ਨਾ ਇੱਕ ਪਹੀ ਤੇ ਖੱਬੇ ਹੱਥ ਡੇਰਾ ਆਉਂਦਾ, ਵੀ ਉਸ ਡੇਰੇ ਦੇ ਵਿੱਚ ਇੱਕ ਸੰਤ ਮਹਾਤਮਾ ਕਹਿ ਲਓ ਜਾਂ ਸਾਧੂ ਸੰਤ ਜਿਹੜੇ ਉਸ ਡੇਰੇ ਦੇ ਸੰਚਾਲਕ ਨੇ, ਵੀ ਉਹਨਾਂ ਨੂੰ ਪੁੱਛ ਲਈ ਤੂੰ ਜਾ ਕੇ। ਚਲੋ ਬਨਵਾਰੀ ਉੱਥੋਂ ਉੱਠਦਾ ਤੇ ਜਾਂਦਾ ਉਸ ਡੇਰੇ ਦੇ ਵਿੱਚ, ਤੇ ਚਲੋ ਉੱਥੇ ਕਾਫੀ ਸੇਵਾਦਾਰ ਸੇਵਾ ਕਰ ਰਹੇ ਹੁੰਦੇ ਆ ਤੇ ਇੱਕ ਕਾਫੀ ਬਜ਼ੁਰਗ ਸਾਧੂ ਸੰਤ ਆ ਜਿਹੜੇ ਉਹ ਸਮਾਧੀ 'ਚ ਬੈਠੇ ਹੁੰਦੇ ਆ। ਜਾ ਕੇ ਬਨਵਾਰੀ ਉੱਥੇ ਮੱਥਾ ਟੇਕਦਾ ਤੇ ਬਹਿ ਜਾਂਦਾ। ਜਦੋਂ ਉਹ ਸਾਧੂ ਸੰਤ ਸਮਾਧੀ 'ਚੋਂ ਬਾਹਰ ਆਉਂਦੇ ਆ ਤੇ ਬਨਵਾਰੀ ਉਹਨਾਂ ਨੂੰ ਪੁੱਛਦਾ ਵੀ ਕੀ ਤੁਸੀਂ ਜਾਣਦੇ ਹੋ ਵੀ ਲਕਸ਼ਮੀ ਨਾਂ ਦੀ ਇੱਕ ਔਰਤ ਇੱਥੇ ਆਉਂਦੀ ਹੁੰਦੀ ਸੀਗੀ ਅੱਜ ਤੋਂ ਵੀਹ ਸਾਲ ਪਹਿਲਾਂ? ਤਾਂ ਉਹ ਕਹਿੰਦਾ ਕਿ ਹਾਂ ਮੈਨੂੰ ਪਤਾ, ਆਉਂਦੀ ਹੁੰਦੀ ਸੀ। ਕਹਿੰਦਾ ਵੀ ਤੁਸੀਂ ਦੱਸ ਸਕਦੇ ਹੋ ਵੀ ਉਹ ਕਿੱਥੇ ਆ? ਉਹ ਕਹਿੰਦਾ ਪੁੱਤ ਮੈਨੂੰ ਐਂ ਤਾਂ ਪਤਾ ਨਹੀਂ ਵੀ ਕਿੱਥੇ ਆ, ਪਰ ਇੱਥੇ ਨਾ ਇੱਕ ਹੋਰ ਸੇਵਾਦਾਰਨੀ ਰਹਿੰਦੀ ਹੁੰਦੀ ਸੀ ਤੇ ਉਹ ਉਹਦੇ ਨਾਲ ਗੱਲ ਕਰਦੀ ਰਹਿੰਦੀ ਸੀਗੀ, ਤੇ ਇੱਕ ਦਿਨ ਮੈਨੂੰ ਇੰਨਾ ਪਤਾ ਲੱਗਿਆ ਸੀ ਵੀ ਲਕਸ਼ਮੀ ਦੇ ਘਰ ਦੇ ਉਹਦਾ ਵਿਆਹ ਕਰਨ ਨੂੰ ਕਹਿੰਦੇ ਸੀ ਤੇ ਉਹ ਉਸ ਜਿਹੜੀ ਹੈ ਨਾ ਸੇਵਾਦਾਰਨੀ ਸੀ ਉਹਦੇ ਕੋਲ ਰੋ ਰਹੀ ਸੀ, ਤੇ ਉਹ ਸੇਵਾਦਾਰਨੀ ਉਹਨੂੰ ਲੈ ਕੇ ਨਾ ਤੇ ਵੀ ਦੂਰ ਕਿਤੇ ਚਲੀ ਗਈ ਸੀ, ਇੱਕ ਦੂਰ ਕਿਤੇ ਮੰਦਰ ਆ ਜਿੱਥੇ ਇਹੋ ਜਿਹੀਆਂ ਬੇਸਹਾਰਾ ਔਰਤਾਂ ਜਿਹੜੀਆਂ ਰਹਿੰਦੀਆਂ ਨੇ। ਵੀ ਉਸ ਤੋਂ ਬਾਅਦ ਨਾ ਲਕਸ਼ਮੀ ਤੇ ਨਾ ਉਹ ਸੇਵਾਦਾਰਨੀ ਦੋਨੋਂ ਨਹੀਂ ਆਈਆਂ।
ਉਹ ਕਹਿੰਦਾ ਵੀ ਤੂੰ ਦੱਸ ਸਕਦਾ ਮੈਨੂੰ ਕਿ ਉਹ ਮੰਦਿਰ ਕਿੱਥੇ ਆ? ਉਹ ਉਹਨੂੰ ਕਹਿੰਦਾ ਵੀ ਮੈਨੂੰ ਬਾਹਲਾ ਪੱਕਾ ਤਾਂ ਪਤਾ ਨਹੀਂ, ਵੀ ਮੈਂ ਤਾਂ ਕਦੇ ਗਿਆ ਨਹੀਂ, ਹੁਣ ਤਾਂ ਮੈਂ ਬਜ਼ੁਰਗ ਹੋ ਗਿਆ ਵੀ, ਪਰ ਹਾਂ ਉਹ ਫਲਾਨੀ ਜਗ੍ਹਾ, ਉਹ ਜਗ੍ਹਾ ਦਾ ਨਾਮ ਦੱਸ ਦਿੰਦਾ। ਅਤੇ ਉਸ ਤੋਂ ਬਾਅਦ ਬਨਵਾਰੀ ਆ ਜਿਹੜਾ ਉੱਥੋਂ ਚੱਲਦਾ ਅਤੇ ਉਸ ਜਗ੍ਹਾ 'ਤੇ ਪਹੁੰਚ ਜਾਂਦਾ, ਉਸ ਮੰਦਰ ਦੇ ਵਿੱਚ ਪਹੁੰਚ ਜਾਂਦਾ। ਉਸ ਮੰਦਰ ਦੇ ਵਿੱਚ ਪਹੁੰਚਦਿਆਂ ਹੀ ਜਾ ਕੇ ਉਹ ਆਸੇ-ਪਾਸੇ ਨਿਗਾਹ ਮਾਰਦਾ ਅਤੇ ਬਹੁਤ ਸਾਰੇ ਲੋਕ ਹੈ ਨਾ ਸੇਵਾ ਕਰ ਰਹੇ ਹੁੰਦੇ ਆ, ਅਤੇ ਇੱਕ ਪਾਸੇ ਇੱਕ ਕਾਫੀ ਬਜ਼ੁਰਗ ਜਿਹੀ ਔਰਤ ਜਿਹੜੀ ਬੈਠੀ ਹੁੰਦੀ ਆ, ਕਿਸੇ ਦੁੱਖ ਦੇ ਵਿੱਚ ਜਿਵੇਂ ਉਹ ਡਾਢੀ ਡੁੱਬੀ ਹੋਵੇ ਬੈਠੀ ਹੁੰਦੀ ਆ, ਅਤੇ ਉਹਦੇ ਚਿੱਟਾ ਦੁਪੱਟਾ ਲਿਆ ਹੁੰਦਾ। ਅਤੇ ਚਲੋ ਬਨਵਾਰੀ ਆ ਜਿਹੜਾ ਉਹਦੇ ਵੱਲ ਜਾਂਦਾ, ਉਸ ਔਰਤ ਵੱਲ, ਅਤੇ ਉਸ ਔਰਤ ਦੇ ਕੋਲ ਜਾ ਕੇ ਜਦੋਂ ਉਹ ਵੇਖਦਾ ਤਾਂ ਉਹਨੂੰ ਐਂ ਲੱਗਦਾ ਵੀ ਇਹ ਤਾਂ ਲਕਸ਼ਮੀ ਲੱਗਦੀ ਆ, ਮਾਲਾ ਫੇਰ ਰਹੀ ਹੁੰਦੀ ਆ ਉਹ। ਅਤੇ ਉਹ ਕਹਿੰਦਾ ਕਿ ਲਕਸ਼ਮੀ। ਜਦੋਂ ਬਨਵਾਰੀ ਇੱਦਾਂ ਕਹਿੰਦਾ ਤਾਂ ਲਕਸ਼ਮੀ ਉੱਪਰ ਵੇਖਦੀ ਆ ਅਤੇ ਕਹਿੰਦੀ ਆ ਕਿ ਬਨਵਾਰੀ। ਉਹ ਕਹਿੰਦਾ ਹਾਂ। ਕਹਿੰਦੀ ਤੂੰ ਆ ਗਿਆ? ਉਹ ਕਹਿੰਦਾ ਹਾਂ ਆ ਗਿਆ ਮੈਂ। ਅਤੇ ਉਹ ਨਾ ਚੱਲ ਖੜ੍ਹੀ ਹੋ ਕੇ ਉਹਦੇ ਕੋਲ ਭੁੱਬਾਂ ਮਾਰ ਕੇ ਰੋਣ ਲੱਗ ਜਾਂਦੀ ਆ, ਅਤੇ ਚਲੋ ਉਹ ਉਹਨੂੰ ਆਪਦੇ ਗਲ ਨਾਲ ਲਾਉਂਦਾ, ਅਤੇ ਜਿੰਨੇ ਵੀ ਲੋਕ ਡੇਰੇ 'ਚ ਫਿਰ ਰਹੇ ਹੁੰਦੇ ਆ ਹੈ ਨਾ, ਸਾਰੇ ਇਕੱਠੇ ਹੋ ਜਾਂਦੇ ਆ ਅਤੇ ਵੀ ਇਹਨਾਂ ਨੂੰ ਕੀ ਹੋ ਗਿਆ। ਫਿਰ ਜਿਹੜਾ ਉੱਥੇ ਹੈ ਨਾ ਸੇਵਾਦਾਰ ਫਿਰਦੇ ਹੁੰਦੇ ਆ, ਉਹਨਾਂ ਨੂੰ ਪਤਾ ਹੁੰਦਾ ਲਕਸ਼ਮੀ ਦੀ ਕਹਾਣੀ ਕੀ ਆ, ਅਤੇ ਉਹਨਾਂ ਨੂੰ ਇਹ ਲੱਗਦਾ ਵੀ ਇਹਦੇ ਘਰ ਵਾਲਾ। ਫਿਰ ਉਹ ਲਕਸ਼ਮੀ ਨੂੰ ਪੁੱਛਦੇ ਆ ਵੀ ਇਹੀ ਹੈ ਤੇਰੇ ਘਰ ਵਾਲਾ ਜਿਹੜਾ ਜੇਲ੍ਹ 'ਚ ਸੀ? ਉਹ ਦੱਸਦੀ ਆ ਵੀ ਹਾਂ ਇਹੀ ਆ। ਫਿਰ ਜਿੰਨੇ ਵੀ ਉੱਥੇ ਲੋਕ ਹੁੰਦੇ ਆ, ਸਾਰਿਆਂ ਦੀਆਂ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਆ, ਕਿਉਂਕਿ ਲਕਸ਼ਮੀ ਅਤੇ ਬਨਵਾਰੀ ਰੋਂਦੇ ਆ। ਤਕਰੀਬਨ ਉੱਥੇ ਸਾਰਿਆਂ ਨੂੰ ਪਤਾ ਹੁੰਦਾ, ਅਤੇ ਲਕਸ਼ਮੀ ਆ ਜਿਹੜੀ ਉਹ ਰੋਂਦੀ ਰੋਂਦੀ ਦੱਸਦੀ ਆ ਵੀ ਇਹੀ ਮੇਰੇ ਘਰ ਵਾਲਾ ਜਿਹੜਾ ਮੇਰੇ ਕਰਕੇ ਜੇਲ੍ਹ 'ਚ ਗਿਆ ਸੀ, ਅਤੇ ਅੱਜ ਵੀਹ ਸਾਲਾਂ ਬਾਅਦ ਹੈ ਨਾ ਅਸੀਂ ਇੱਕ ਦੂਜੇ ਨੂੰ ਮਿਲੇ ਹਾਂ। ਵੀ ਵੀਹ ਸਾਲ ਬਾਅਦ ਦੇਖੋ ਪਤੀ ਪਤਨੀ ਇੱਕ ਦੂਜੇ ਨੂੰ ਕਿਹੋ ਜਿਹੀ ਹਾਲਤ ਦੇ ਵਿੱਚ ਮਿਲਦੇ ਆ। ਵੀ ਉਹ ਔਰਤ ਜਿਹੜੀ ਨੂੰ ਵਿਆਹ ਕੇ ਗਈ ਨੂੰ ਹਜੇ ਦੋ ਦਿਨ ਗਏ ਹੋਏ ਹੁੰਦੇ ਆ, ਅਤੇ ਉਹ ਆਦਮੀ ਜਿਹੜਾ ਹਜੇ ਆਪਣੇ ਸਹੁਰੇ ਘਰ ਪਹਿਲੀ ਵਾਰ ਆਇਆ ਹੁੰਦਾ, ਉਹਨੂੰ ਕਿਹੋ ਜਿਹੇ ਹਾਲਾਤਾਂ ਦਾ ਸਾਹਮਣਾ ਕਰਨਾ ਪੈਂਦਾ ਕਿ ਉਹ ਤੋਂ ਦੋ ਕਤਲ ਹੋ ਜਾਂਦੇ ਆ। ਅਤੇ ਦੋਨੋਂ ਇੱਕ ਦੂਜੇ ਦੇ ਲੇਖੇ ਆਪਣੀ ਜ਼ਿੰਦਗੀ ਲਾ ਦਿੰਦੇ ਆ, ਭਾਵੇਂ ਕਿ ਉਹ ਇਕੱਠਿਆਂ ਨਹੀਂ ਜੀ ਸਕੇ, ਪਰ ਇੱਕ ਦੂਜੇ ਲਈ ਉਹ ਜਿਉਂਦੇ ਆ। ਅਤੇ ਉਸ ਤੋਂ ਬਾਅਦ ਬਨਵਾਰੀ ਆ ਜਿਹੜਾ ਲਕਸ਼ਮੀ ਨੂੰ ਕਹਿੰਦਾ ਵੀ ਚੱਲ ਆਪਣੇ ਘਰ ਚੱਲੀਏ, ਅਤੇ ਉਹ ਕਹਿੰਦੀ ਵੀ ਨਹੀਂ ਬਨਵਾਰੀ, ਇਹੀ ਆਪਣਾ ਘਰ ਆ, ਇੱਥੇ ਹੀ ਆਪਾਂ ਰਹਾਂਗੇ, ਵੀ ਆਪਣਾ ਕੀ ਬਚਿਆ ਹੁਣ। ਉਹ ਕਹਿੰਦਾ ਨਹੀਂ, ਤੇਰੇ ਮਾਂ ਪਿਓ ਨੂੰ ਤੇਰੀ ਲੋੜ ਆ, ਤੇਰੇ ਮਾਂ ਪਿਓ ਬਹੁਤ ਬਿਰਧ ਅਵਸਥਾ ਦੇ ਵਿੱਚ ਨੇ, ਉਹਨਾਂ ਦੀ ਹਾਲਤ ਮਾੜੀ ਆ। ਲਕਸ਼ਮੀ ਜਾਣਾ ਨਹੀਂ ਚਾਹੁੰਦੀ ਹੁੰਦੀ ਕਿ ਜਿਹੜੇ ਮੇਰੇ ਮਾਂ ਪਿਓ ਸਵਾਰਥੀ ਬਣ ਗਏ, ਮੈਂ ਨਹੀਂ ਜਾਣਾ। ਪਰ ਉੱਥੋਂ ਦੇ ਸੇਵਾਦਾਰ ਅਤੇ ਲੋਕ ਜਿਹੜੇ ਉਹ ਕਹਿੰਦੇ ਆ ਵੀ ਨਹੀਂ, ਚਲੋ ਕਿਸੇ ਵਕਤ ਹੈ ਨਾ ਮਾਂ ਪਿਓ ਆ ਜਿਹੜੇ ਸਵਾਰਥੀ ਹੋ ਜਾਂਦੇ ਆ ਧੀਆਂ ਪੁੱਤਾਂ ਲਈ, ਪਰ ਤੈਨੂੰ ਇੱਦਾਂ ਨਹੀਂ ਕਰਨਾ ਚਾਹੀਦਾ, ਵੀ ਤੈਨੂੰ ਜਾਣਾ ਚਾਹੀਦਾ। ਚਲੋ ਬਾਹਲਾ ਕਹਿਣ 'ਤੇ ਲਕਸ਼ਮੀ ਆ ਜਿਹੜੀ ਉਹ ਬਨਵਾਰੀ ਦੇ ਨਾਲ ਆਪਣੇ ਮਾਂ ਪਿਓ ਦੇ ਘਰ ਚਲੀ ਜਾਂਦੀ ਹੈ। ਅਤੇ ਜਦੋਂ ਉਹ ਆਪਣੇ ਮਾਂ ਪਿਓ ਨੂੰ ਮਿਲਦੀ ਆ ਕੇ, ਉਹਦੇ ਪਿਓ ਦੀ ਹਾਲਤ ਇੰਨੀ ਕੁ ਖਰਾਬ ਹੁੰਦੀ ਆ ਵੀ ਜਦੋਂ ਉਹ ਆ ਕੇ ਦੱਸਦੀ ਆਪਦੇ ਪਿਓ ਨੂੰ ਵੀ ਮੈਂ ਲਕਸ਼ਮੀ ਆ, ਤਾਂ ਉਹਦਾ ਪਿਓ ਆਪਣੀ ਧੀ ਦੇ ਸਿਰ 'ਤੇ ਹੱਥ ਰੱਖ ਕੇ ਨਾਲ ਦੀ ਨਾਲ ਆਪਣੇ ਪ੍ਰਾਣ ਤਿਆਗ ਦਿੰਦਾ, ਅਤੇ ਉਹਦੀ ਮਾਂ ਜਿਹੜੀ ਉਹ ਵੀ ਤਕਰੀਬਨ ਅੱਖਾਂ ਤੋਂ ਅੰਨ੍ਹੀ ਹੋ ਚੁੱਕੀ ਹੁੰਦੀ ਆ। ਪਰ ਲਕਸ਼ਮੀ ਅਤੇ ਬਨਵਾਰੀ ਆਪਣੀ ਜ਼ਿੰਦਗੀ ਨਵੇਂ ਸਿਰੇ ਤੋਂ ਸ਼ੁਰੂ ਕਰਦੇ ਆ, ਭਾਵੇਂ ਕਿ ਉਹਨਾਂ ਦੀ ਉਮਰ ਕਾਫੀ ਹੋ ਚੁੱਕੀ ਸੀ, ਪਰ ਫਿਰ ਵੀ ਕਹਿੰਦੇ ਆ ਕਿ ਹੈ ਨਾ ਬੰਦਾ ਮੌਤ ਤੱਕ ਤਾਂ ਜਿਉਂਦਾ ਹੀ ਆ, ਤੇ ਉਸ ਤੋਂ ਬਾਅਦ ਚਲੋ ਉਹ ਆਪਦੀ ਮਾਂ ਦੀ ਸਾਂਭ ਸੰਭਾਲ ਕਰਦੀ ਆ ਤੇ ਬਨਵਾਰੀ ਉੱਥੇ ਹੀ ਕੋਈ ਕੰਮ ਆ ਜਿਹੜਾ ਉਹ ਲੱਭ ਲੈਂਦਾ। ਤੇ ਵੀ ਵੀਹ ਸਾਲ ਬਾਅਦ ਦੇਖੋ ਉਹਨਾਂ ਦੀ ਕਿਹੋ ਜਿਹੀ ਹਾਲਤ ਹੋਊਗੀ ਤੇ ਕੀ ਉਹਨਾਂ ਦੀ ਜ਼ਿੰਦਗੀ ਹੋਊਗੀ। ਪਰ ਉਹ ਸੋਚਦੇ ਆ ਵੀ ਜਦੋਂ ਹੁਣ ਤੱਕ ਅਸੀਂ ਇੱਕ ਦੂਜੇ ਦਾ ਸਾਥ ਨਹੀਂ ਛੱਡਿਆ ਤੇ ਮੌਤ ਤੱਕ ਅਸੀਂ ਇੱਕ ਦੂਜੇ ਦੇ ਨਾਲ ਹੀ ਰਹਾਂਗੇ। ਹਾਂਜੀ ਦੋਸਤੋ, ਕੀ ਨੇ ਤੁਹਾਡੇ ਇਸ ਕਹਾਣੀ ਬਾਰੇ ਵਿਚਾਰ? ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।